ਰੱਤੀ ਵੀ ਨਹੀਂ ਝੂਠ ਬਈ ਸਿਆਣਿਆਂ ਦੀ ਗੱਲ ਆਖੀ, ਝੱਲਦਾ ਨਹੀਂ ਮਾੜਾ ਬੰਦਾ ਮਾਰ ਦੂਜੀ ਮੌਤ ਨੂੰ। ਤਿੰਨ ਸੌ ਗ੍ਰਾਮ ਵਾਲੇ ਵਜਨ ਨਾਲ ਨਾ ਗੱਲ ਬਣੇ, ਦਿਲ ਕੁਆਟਲਾਂ ਦਾ ਚਾਹੀਦਾ ਬਈ ਘੋੜੀਆਂ ਦੇ ਸ਼ੌਂਕ ਨੂੰ, ਦਿਲ ਕੁਆਟਲਾਂ ਦਾ ਚਾਹੀਦਾ ਬਈ ਘੋੜੀਆਂ ਦੇ ਸ਼ੌਂਕ ਨੂੰ।
ਮਤਲਬ ਉਹ ਸ਼ੌਂਕ ਦਾ, ਜਿਵੇਂ ਕਹਿੰਦੇ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਦੀ ਕੋਈ ਏਜ ਵੀ ਨਹੀਂ ਹੁੰਦੀ। ਜੇ ਆਪਾਂ ਨੂੰ ਘੋੜੀਆਂ ਦਾ ਸ਼ੌਂਕ ਜਾਂ ਹੋਰ ਕੋਈ ਚੀਜ਼ ਦਾ ਸ਼ੌਂਕ ਪੈਣਾ, ਉਹ ਬੁੱਢੇ ਹੋ ਜਾਈਏ ਨਾ ਫਿਰ ਵੀ ਪੈ ਹੀ ਜਾਣਾ।
ਇੱਥੇ ਆਪਣੇ ਕੋਲੇ ਘੋੜੀ ਲਿਆਂਦੀ ਸੀ ਇੱਕ, ਆਪਾਂ ਪੁਸ਼ਕਰ ਤੋਂ ਲਈ ਸੀਗੀ। ਉਹ ਸ਼ਾਇਦ ਪਹਿਲਾਂ ਪਤਾ ਨਹੀਂ ਕੋਈ ਬੈਠਾ ਸੀ ਜਾਂ ਨਹੀਂ ਬੈਠਾ ਸੀ ਉਹ ਕੋਈ ਜਾਨਵਰ ਤੇ। ਉਹ ਲਿਆਂਦਾ ਤੇ ਲਿਆ ਕੇ ਆਪਾਂ ਰੋਬਨ ਨੂੰ ਚੜਾਤਾ। ਉਹ ਰੋਬ ਉਹਨੇ ਡੇਗਤਾ ਘੋੜੀ ਨੇ ਜਦੋਂ ਤੋਰਨ ਲੱਗੇ ਤਾਂ ਉਹਨੇ ਤੇ ਇਹਨੇ ਉੱਠ ਕੇ ਫਿਰ ਮੈਨੂੰ ਕਹਿੰਦੀ, ਪਾਪਾ ਚੜਾਓ ਮੈਨੂੰ ਦੂਰੀ ਯਾਰ। ਤਾਂ ਨਹੀਂ, ਮੈਨੂੰ ਐ ਸੀ ਵੀ ਨਹੀਂ ਚੜਨਾ ਇਹਨੇ, ਤਾਂ ਮੈਨੂੰ ਉਸ ਦਿਨ ਤੋਂ ਹੀ ਪਤਾ ਸੀਗਾ ਵੀ ਨਹੀਂ, ਕੁਛ ਨਾ ਕੁਛ ਕਰੂਗਾ।
ਹਾਂਜੀ।
ਇੱਕ ਨਾ ਕਹਾਵਤ ਹੈ ਪੰਜਾਬੀਆਂ ਦੀ, ਕਹਿੰਦੇ ਜੱਟ ਦੀ ਅਕਲ ਟਿਕਾਣਿਓਂ ਗਈ ਤੇ ਮੱਝ ਵੇਚ ਕੇ ਘੋੜੀ ਲਈ, ਦੁੱਧੋਂ ਗਿਆ ਲੱਦ ਚੱਕਣੀ ਪਈ। ਤੇ ਇਹੀ ਸਵਾਲ ਤੁਹਾਨੂੰ ਹੈ ਵੀ ਭਾਈ ਤੁਹਾਡੀ ਕਿਉਂ ਮਤੀ ਮਾਰੀ ਹੈ, ਇੰਨੀਆਂ ਕਿਤੇ ਚੌਦਾਂ ਪੰਦਰਾਂ ਮੱਝਾਂ ਰੱਖੀਆਂ ਹੋਣ ਤੇ ਤੁਸੀਂ ਤੇ ਦੁੱਧ ਹੀ ਫੇਲ ਕਰ ਦੋ।
ਅੱਜ ਕੱਲ੍ਹ ਦਾ ਟਾਈਮ ਹੈ ਨਾ ਬਈ, ਅੱਜ ਦਾ ਜਿਹੜਾ ਟਾਈਮ ਹੈ ਉਹਦੇ ਵਿੱਚ ਲਿੱਦ ਵੀ ਕੋਈ ਕਰਮਾਂ ਲਈ ਚੱਕਦਾ, ਕਿਉਂਕਿ ਘੋੜੀਆਂ ਹਰ ਕਿਸੇ ਦੇ ਘਰੇ ਹੈ ਨਹੀਂ ਗੀਆਂ।
ਹੂੰ ਹੂੰ
ਇਹ ਗੁਰੂ ਮਹਾਰਾਜ ਦੀ ਸਵਾਰੀ ਹੈ, ਇਹ ਹਰ ਕਿਸੇ ਦੇ ਘਰੇ ਘੋੜੀਆਂ ਹੈ ਨਹੀਂ।
ਹੂੰ
ਸ਼ੌਂਕ ਸ਼ੁਰੂ ਤੋਂ ਹੀ ਹੁੰਦਾ ਜੀ, ਬਚਪਨ ਤੋਂ। ਜੇ ਕੋਈ ਕਵੇ ਵੀ ਮੈਨੂੰ ਹੁਣੀ ਵੇਖ ਕੇ ਸ਼ੌਂਕ ਹੋ ਗਿਆ, ਉਹ ਨਹੀਂ ਹੁੰਦਾ। ਵਿਆਹਾਂਗੇ ਆਪਾਂ ਘੋੜੀਆਂ ਵਾਲਿਆਂ ਦੇ ਘਰੇ ਜੀ, ਵੀ ਜਿੱਥੇ ਘੋੜੀਆਂ ਹੋਣ ਜਾਂ ਮਤਲਬ ਜਾਨਵਰ ਰੱਖਦੇ ਹੋਣ।
ਜਿੱਥੇ ਜਿੱਥੇ ਸੱਸ ਪਹਿਲਾਂ ਹੀ ਗੇੜੀ ਮਾਰਦੀ ਹੋਵੇ।
ਹਾਂ, ਉੱਥੇ ਹੀ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਮਾਲਵੇ ਦੇ ਖੂਨਣ ਖੁਰਦ ਪਿੰਡ ਦੇ ਵਿੱਚ ਬੈਠੀ ਹੋਈ ਹਾਂ। ਤੁਸੀਂ ਸਾਰਿਆਂ ਨੇ ਮੁਕਤਸਰ ਦਾ ਮੇਲਾ ਦੇਖਿਆ ਹੋਊਗਾ, ਜਿਹਦੇ ਵਿੱਚ ਅਕਸਰ ਜੇ ਚਰਚਾ ਦਾ ਵਿਸ਼ਾ ਬਣੀਆਂ ਹੁੰਦੀਆਂ ਤੇ ਉੱਥੇ ਉਹ ਕੁੜੀਆਂ ਬਣੀਆਂ ਹੁੰਦੀਆਂ ਜਿਹੜੀਆਂ ਘੋੜੀਆਂ ਲੈ ਕੇ ਉੱਥੇ ਆਉਂਦੀਆਂ ਨੇ। ਉਹਨਾਂ ਵਿੱਚੋਂ ਹੀ ਇੱਕ ਕੁੜੀ ਰੋਬਿਨਪ੍ਰੀਤ ਕੌਰ ਮੇਰੇ ਨਾਲ ਹੈ। ਅੱਜ ਉਹਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅਕਸਰ ਕੁੜੀਆਂ ਨੂੰ ਇਹਨਾਂ ਕੰਮਾਂ ਦੇ ਵਿੱਚੋਂ ਜਦੋਂ ਮੁੰਡਿਆਂ ਦੇ ਬਰਾਬਰ ਦਾ ਕੰਮ ਕਰਦੀਆਂ ਨੇ ਤਾਂ ਉਹਨਾਂ ਨੂੰ ਹਮੇਸ਼ਾ ਸਾਡਾ ਸਮਾਜ ਹੈ ਜਿਹੜਾ ਉਹ ਕਿਤੇ ਨਾ ਕਿਤੇ ਹੇਠੀ ਦੀ ਨਜ਼ਰ ਨਾਲ ਦੇਖਦਾ ਹੈ। ਪਰ ਰੋਬਿਨਪ੍ਰੀਤ ਦੇ ਨਾਲ ਗੱਲਬਾਤ ਕਰਾਂਗੇ, ਕਿਹੜੀ ਸੋਚ ਦੀ ਉਹ ਮਾਲਕ ਹੈ ਤੇ ਕਿਉਂ ਉਹ ਘਰ ਦੇ ਕੰਮਕਾਰ ਛੱਡ ਕੇ ਇਹਨਾਂ ਬੰਦਿਆਂ ਵਾਲੇ ਮੁੰਡਿਆਂ ਵਾਲੇ ਕੰਮਾਂ ਦੇ ਵਿੱਚ ਪਈ ਹੈ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਰੋਬਿਨ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਸਤਿ ਸ਼੍ਰੀ ਅਕਾਲ ਜੀ।
ਔਰ ਜਦੋਂ ਅਸੀਂ ਆਏ ਤੇ ਸਭ ਤੋਂ ਚੰਗੀ ਗੱਲ ਜਦੋਂ ਕੋਈ ਕੁੜੀ ਮੁੰਡਿਆਂ ਦੇ ਬਰਾਬਰ ਵਾਲਾ ਕੰਮ ਕਰਦੀ ਹੈ।
ਹਾਂਜੀ।
ਪਹਿਲਾ ਸਵਾਲ, ਜਦੋਂ ਵੀ ਮੈਂ ਜਿਵੇਂ ਕਿਹਾ ਕੋਈ ਕੁੜੀ ਮੁੰਡਿਆਂ ਦੇ ਬਰਾਬਰ ਵਾਲਾ ਕੰਮ ਕਰਦੀ ਹੈ ਤੇ ਉਹਨੂੰ ਪਹਿਲਾ ਟੈਗ ਫੁਕਰੀ ਦਾ ਦਿੱਤਾ ਜਾਂਦਾ ਹੈ ਕਿ ਇਹ ਤਾਂ ਫੁਕਰਿਆਂ ਵਾਲੇ ਕੰਮ ਹੋ ਗਏ, ਇਹਦਾ ਤਾਂ ਕੋਈ ਮੁਨਾਫੇ ਵਾਲੀ ਗੱਲ ਨਹੀਂ ਹੈਗੀ। ਤਾਂ ਜਦੋਂ ਆਹ ਟਾਈਟਲ ਰੋਬਿਨ ਨੂੰ ਸੁਣਨ ਨੂੰ ਮਿਲਦਾ ਤਾਂ ਰੋਬਿਨ ਦਾ ਕੀ ਜਵਾਬ ਹੁੰਦਾ?
ਆਪਾਂ ਮਤਲਬ ਪਹਿਲਾਂ ਪਹਿਲਾਂ ਜਦੋਂ ਕੁੜੀਆਂ ਜਿਹੜੀਆਂ ਹੈਗੀਆਂ ਹੈ ਨਾ, ਮੁੰਡਿਆਂ ਵਾਲੇ ਕੰਮ ਕਰਨਾ ਸ਼ੁਰੂ ਕਰਦੀਆਂ, ਮੁੰਡਿਆਂ ਵਾਲੀ ਲਾਈਨ 'ਚ ਜਾਂਦੀਆਂ, ਘੋੜੀਆਂ ਵਾਲੀ ਲਾਈਨ 'ਚ ਜਾਂਦੀਆਂ। ਜ਼ਰੂਰੀ ਨਹੀਂ ਵੀ ਜਿਹੜਾ ਘੋੜੀਆਂ ਵਾਲੀ ਲਾਈਨ 'ਚ ਹੀ ਕੁੜੀਆਂ ਜਾਂਦੀਆਂ, ਅੱਜ ਕੱਲ੍ਹ ਹੋਰ ਵੀ ਬਹੁਤ ਕੁੜੀਆਂ ਜਿਹੜੀਆਂ ਹੋਰ ਮੁੰਡਿਆਂ ਵਾਲੇ ਕੰਮ 'ਚ ਜਾ ਰਹੀਆਂ।
ਹੂੰ
ਸਾਰਿਆਂ ਨੂੰ ਪਹਿਲਾਂ ਉਹਨਾਂ ਨੂੰ ਸਮਾਜ ਦਾ ਸਾਡਾ ਆਪਣੀ ਸੁਸਾਇਟੀ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਲੋਕਾਂ ਨੂੰ ਕੋਈ ਪਤਾ ਨਹੀਂ ਕਿ ਉਹਨਾਂ ਨੇ ਕੀ ਕਮੈਂਟ ਕਰਨੇ ਆ, ਕੀ ਕਰਨਾ, ਕੀ ਬੋਲਣਾ, ਨਹੀਂ ਕੁਛ ਵੀ ਨਹੀਂ। ਪਰ ਅੱਜ ਕੱਲ੍ਹ ਇੱਕ ਗੱਲ ਹੋਰ ਹੈ ਕਿ ਕਿਹਾ ਜਾਂਦਾ ਵੀ ਕੁੜੀਆਂ ਜਿਹੜੀਆਂ ਹੈਗੀਆਂ ਮੁੰਡਿਆਂ ਦੇ ਬਰਾਬਰ ਦੇ ਹੋ ਗਈਆਂ, ਬਈ ਉਹਨਾਂ ਨੂੰ ਬਰਾਬਰ ਦਾ ਦਰਜਾ ਦਿੱਤਾ ਜਾਂਦਾ, ਪਰ ਮੈਂ ਮੈਨੂੰ ਨਹੀਂ ਲੱਗਦਾ, ਕਿਉਂਕਿ ਜਿਹੜਾ ਅੱਜ ਦੀ ਆਪਣੀ ਸੁਸਾਇਟੀ ਆ, ਹਜੇ ਵੀ ਹਜੇ ਵੀ ਉਹ ਜਿਹੜੀਆਂ ਕੁੜੀਆਂ ਅਤੇ ਮੁੰਡਿਆਂ ਦੇ ਵਿੱਚ ਡਿਸਕ੍ਰਿਮੀਨੇਸ਼ਨ ਕੀਤਾ ਜਾਂਦਾ, ਇਹ ਚੰਗੀ ਤਰ੍ਹਾਂ ਖਤਮ ਨਹੀਂ ਹੋਇਆ।
ਨਹੀਂ ਹੋਇਆ।
ਹਾਂਜੀ।
ਰੋਬਿਨ, ਕੀ ਸੋਚਿਆ ਸੀ? ਕਿਉਂਕਿ ਕੋਈ ਵੀ ਕੰਮ ਹੁੰਦਾ, ਜੇ ਕਿਸੇ ਨੂੰ ਕਿਸੇ ਕੰਮ ਦਾ ਸ਼ੌਂਕ ਪੈਂਦਾ ਹੈ ਨਾ, ਤੇ ਇੱਕ ਐਂਡ ਦੇ ਉੱਤੇ ਤਾਂ ਆਪਣੇ ਕੋਲ ਇੱਕ ਸਿੱਟਾ ਹੁੰਦਾ ਵੀ ਮੈਂ ਆਹ ਕੰਮ ਇਸ ਲਈ ਕਰ ਰਹੀ ਹਾਂ ਕਿ ਮੈਂ ਇੱਥੇ ਪਹੁੰਚਣਾ ਹੈ। ਹੁਣ ਘੋੜਸਵਾਰੀ ਸਿੱਖ ਕੇ ਤੁਸੀਂ ਕਿੱਥੇ ਜਾਣਾ ਸੀ?
ਮਤਲਬ ਘੋੜਸਵਾਰੀ ਦਾ ਸ਼ੌਂਕ ਮੈਨੂੰ ਸ਼ੁਰੂ ਤੋਂ ਹੀ ਸੀਗਾ, ਛੋਟੇ ਹੁੰਦੇ ਤੋਂ ਹੀ ਆਪਣਾ। ਚਲੋ ਹੁਣ ਤਾਂ ਜਾਣ ਪਛਾਣ ਬਣ ਗਈ, ਪੇਜ ਬਣ ਗਿਆ ਹੈ ਨਾ, ਬਈ ਹੁਣ ਤਾਂ ਵਾਹਵਾ ਲੋਕ ਆਪਾਂ ਨੂੰ ਦੇਖਦੇ ਆ, ਜਾਣਦੇ ਆ, ਪਛਾਣਦੇ ਆ, ਪਰ ਘੋੜਸਵਾਰੀ ਦਾ ਸ਼ੌਂਕ ਮੈਨੂੰ ਉਦੋਂ ਪਹਿਲਾਂ ਦਾ ਹੀ ਸੀਗਾ, ਛੋਟੀ ਹੁੰਦੀ ਤੋਂ ਹੀ ਸੀਗਾ।
ਹੂੰ ਅੱਛਾ, ਬਚਪਨ ਤੋਂ ਹੀ ਸੀ।
ਹਾਂਜੀ, ਬਚਪਨ ਤੋਂ ਹੀ ਸੀ।
ਉਹਦਾ ਕਾਰਨ ਵੀ ਘਰ ਦੇ ਵਿੱਚ ਘੋੜੀਆਂ ਰੱਖੀਆਂ ਹੋਈਆਂ ਸੀ?
ਹਾਂਜੀ।
ਅੱਛਾ।
ਘਰ ਦੇ ਵਿੱਚ ਆਪਾਂ ਜਦੋਂ ਘੋੜੀਆਂ ਰੱਖਣੀਆਂ ਸ਼ੁਰੂ ਕੀਤੀਆਂ ਸੀ, ਉਹ ਤੋਂ ਲਗਭਗ ਛੇ ਮਹੀਨੇ ਸਾਲ ਬਾਅਦ ਮੈਨੂੰ ਸ਼ੌਂਕ ਘੋੜਸਵਾਰੀ ਦਾ ਸ਼ੌਂਕ ਉਹ ਪੈ ਗਿਆ ਸੀ।
ਹੂੰ ਤੁਹਾਡਾ ਸਵਾਲ ਕੱਟ ਕੇ ਮੈਂ ਪੁੱਛਣਾ ਚਾਹੂੰਗੀ, ਉਮਰ ਕਿੰਨੀ ਹੈ ਰੋਬਿਨ ਹੁਣ ਇਸ ਟਾਈਮ?
ਹਾਂਜੀ। ਪੰਦਰਾਂ ਸਾਲ।
ਪੰਦਰਾਂ ਸਾਲਾਂ ਦੀ ਉਮਰ ਹੈ ਤੁਹਾਡੀ?
ਹਾਂਜੀ।
ਲੱਗਦੇ ਨਹੀਂ, ਮੈਂ ਸੋਚਿਆ ਵੀਹ ਪੱਚੀ ਸਾਲ ਕਹੋਗੇ। ਤੇ ਆ ਆ ਸ਼ੌਂਕ ਤੁਸੀਂ ਇੰਨੀ ਇੰਨੀ ਛੋਟੀ ਉਮਰ 'ਚ ਕਦੋਂ ਪਾ ਲਿਆ ਬਈ?
ਕਿ ਮਤਲਬ ਸ਼ੌਂਕ ਦਾ ਜਿਵੇਂ ਕਹਿੰਦੇ ਨਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਸ਼ੌਂਕ ਦੀ ਕੋਈ ਏਜ ਵੀ ਨਹੀਂ ਹੁੰਦੀ। ਜੇ ਆਪਾਂ ਨੂੰ ਘੋੜੀਆਂ ਦਾ ਸ਼ੌਂਕ ਜਾਂ ਹੋਰ ਕੋਈ ਚੀਜ਼ ਦਾ ਸ਼ੌਂਕ ਪੈਣਾ, ਉਹ ਬੁੱਢੇ ਹੋ ਜਾਈਏ ਨਾ ਫਿਰ ਵੀ ਪੈ ਹੀ ਜਾਣਾ। ਏਜ ਦੇ
ਕਿੰਨੇ ਸਾਲਾਂ ਦੇ ਸੀ ਜਦੋਂ ਤੁਸੀਂ ਪਹਿਲੀ ਵਾਰ ਘੋੜੇ ਤੇ ਬੈਠੇ ਸੀ?
ਮੈਂ ਸੀਗੀ ਦਸ ਗਿਆਰਾਂ ਸਾਲਾਂ ਦੀ ਸੀਗੀ I think.
ਦਸ ਗਿਆਰਾਂ ਸਾਲਾਂ ਦੀ।
ਹਾਂਜੀ।
ਅੱਛਾ, ਘਰਦਿਆਂ ਨੇ ਨਹੀਂ ਕਿਹਾ ਕਿ ਬੀਬਾ ਜਾ ਰੋਟੀ ਟੋਕ ਵਾਲੇ ਕੰਮ 'ਚ ਜਾ, ਆਪਦੀ ਮੰਮੀ ਨਾਲ ਕੰਮ ਸਿੱਖ?
ਨਹੀਂ, ਘਰਦਿਆਂ ਨੇ ਮੈਨੂੰ ਸ਼ੁਰੂ ਤੋਂ ਹੀ ਜਿਹੜਾ ਹੈਗਾ ਇਸ ਵਾਲੀ ਲਾਈਨ ਦੇ ਵਿੱਚ ਫੁੱਲ ਸਪੋਰਟ ਕੀਤੀ ਹੈ।
ਘਰਦਿਆਂ ਨੇ ਫੁੱਲ।
ਹਾਂਜੀ।
ਹੋਰ ਕਿਸੇ ਨੇ ਨਹੀਂ ਕਿਹਾ ਵੀ ਕੁੜੀਆਂ ਵਾਲੇ ਕੰਮ ਨਹੀਂ ਆਉਂਦੇ ਤੈਨੂੰ?
ਉਹ ਤਾਂ ਫਿਰ ਬਾਹਰ ਤਾਂ ਕਹਿੰਦੇ ਰਹਿੰਦੇ ਆ, ਬਾਹਰ ਕੌਣ ਨਹੀਂ ਕਹਿੰਦਾ ਆਪਾਂ ਨੂੰ।
ਅੱਛਾ, ਕਦੇ ਸੁਣਿਆ ਇਹੋ ਜਿਹਾ ਕਮੈਂਟ ਕਦੇ?
ਹਾਂਜੀ। ਨਹੀਂ, ਮੈਂ ਹਜੇ ਤੱਕ ਤਾਂ ਨਹੀਂ ਸੁਣਿਆ। ਹਾਂਜੀ।
ਅੱਛਾ, ਨਹੀਂ ਸੁਣਿਆ। ਅੱਛਾ, ਜਿਵੇਂ ਮੈਂ ਜਦੋਂ ਤੁਸੀਂ ਸ਼ੌਂਕ ਦੀ ਗੱਲ ਕਰ ਲੈਂਦੇ ਹੋ ਵੀ ਮੈਨੂੰ ਛੋਟੀ ਉਮਰ 'ਚ ਹੀ ਇਹ ਸ਼ੌਂਕ ਪੈ ਗਿਆ, ਤੇ ਫਿਰ ਸਵਾਲ ਵੀ ਤੁਹਾਨੂੰ ਹੀ ਕੀਤੇ ਜਾਣਗੇ। ਇੱਕ ਨਾ ਕਹਾਵਤ ਹੈ ਪੰਜਾਬੀਆਂ ਦੀ, ਕਹਿੰਦੇ ਜੱਟ ਦੀ ਅਕਲ ਟਿਕਾਣਿਓਂ ਗਈ ਤੇ ਮੱਝ ਵੇਚ ਕੇ ਘੋੜੀ ਲਈ, ਦੁੱਧੋਂ ਗਿਆ ਲੱਦ ਚੱਕਣੀ ਪਈ।
ਹਾਂਜੀ।
ਤੇ ਇਹੀ ਸਵਾਲ ਤੁਹਾਨੂੰ ਹੈ ਵੀ ਭਾਈ ਤੁਹਾਡੀ ਕਿਉਂ ਮਤੀ ਮਾਰੀ ਹੈ, ਇੰਨੀਆਂ ਕਿਤੇ ਚੌਦਾਂ ਪੰਦਰਾਂ ਮੱਝਾਂ ਰੱਖੀਆਂ ਹੋਣ ਤੇ ਤੁਸੀਂ ਤੇ ਦੁੱਧ ਹੀ ਫੇਲ ਕਰ ਦੋ।
ਅੱਜ ਕੱਲ੍ਹ ਦਾ ਟਾਈਮ ਹੈ ਨਾ ਬਈ, ਅੱਜ ਦਾ ਜਿਹੜਾ ਟਾਈਮ ਹੈ ਉਹਦੇ ਵਿੱਚ ਲਿੱਦ ਵੀ ਕੋਈ ਕਰਮਾਂ ਲਈ ਚੱਕਦਾ, ਕਿਉਂਕਿ ਘੋੜੀਆਂ ਹਰ ਕਿਸੇ ਦੇ ਘਰੇ ਹੈ ਨਹੀਂ ਗੀਆਂ।
ਹੂੰ ਹੂੰ
ਇਹ ਗੁਰੂ ਮਹਾਰਾਜ ਦੀ ਸਵਾਰੀ ਹੈ, ਇਹ ਹਰ ਕਿਸੇ ਦੇ ਘਰੇ ਘੋੜੀਆਂ ਹੈ ਨਹੀਂ ਗੀਆਂ।
ਹੂੰ ਅੱਛਾ।
ਹਾਂਜੀ, ਤਾਂ ਕਰਕੇ ਇਹ ਸ਼ੌਂਕ ਆਪਾਂ ਨੂੰ ਮਤਲਬ ਮੱਝ ਹੁੰਦੀ ਆ। ਹਾਂਜੀ, ਪਰ ਹੁਣ ਜਿੰਨੇ ਮਰਜ਼ੀ ਦੇਖ ਲਓ, ਲੋਕ ਜਾਂਦੇ ਆ ਕਿਸੇ ਦੇ ਘਰੇ, ਜਿੰਨੇ ਮਰਜ਼ੀ ਮੱਝਾਂ ਰੱਖੀਆਂ ਹੋਣ, ਲੋਕ ਜਾਣਦੇ ਆ ਉਹਨਾਂ ਨੂੰ। ਜੇ ਆਪਾਂ ਘੋੜੀਆਂ 'ਤੇ ਸਵਾਰੀ ਕਰਾਂਗੇ, ਮਤਲਬ ਘੋੜੀਆਂ 'ਤੇ ਬੈਠਾਂਗੇ, ਗੁਰੂ ਮਹਾਰਾਜ ਦੀ ਸਵਾਰੀ ਹੈ ਇਹ, ਹਾਂਜੀ, ਅਤੇ ਲੋਕ ਆਪਾਂ ਨੂੰ ਜਾਣਦੇ ਵੀ ਆ, ਇੱਕ ਆਪਣੇ ਲਿੰਕਸ ਵੀ ਜਿਹੜੇ ਹੈਗੇ ਉਹ ਬਹੁਤ ਵੱਧਦੇ ਆ ਇਹ ਵਾਲੀ ਲਾਈਨ ਦੇ ਵਿੱਚ।
ਇਹ ਤਾਂ ਫੇਮ ਵਾਲੀ ਗੱਲ ਹੋ ਗਈ ਕਿ ਕੀ ਸਿਰਫ ਫੇਮ ਲਈ ਘੋੜੀਆਂ ਰੱਖੀਆਂ?
ਨਹੀਂ, ਸਿਰਫ ਫੇਮ ਲਈ ਨਹੀਂ ਰੱਖੀਆਂ, ਮਤਲਬ ਸ਼ੌਂਕ ਲਈ ਵੀ, ਕਿਉਂਕਿ ਫੇਮ ਲਈ ਜੇ ਕਿਸੇ ਨੇ ਘੋੜੀਆਂ ਰੱਖੀਆਂ ਨਾ, ਉਹ ਮੈਂ ਕਹਿੰਦੀ ਹਾਂ ਕਾਮਯਾਬ ਨਹੀਂ ਹੋ ਸਕਦਾ, ਕਿਉਂਕਿ ਜੇ ਸ਼ੌਂਕ ਹੋਊਗਾ ਘੋੜੀਆਂ ਦਾ ਫੇਰ ਹੀ ਕਾਮਯਾਬ ਹੋਊਗਾ ਉਹ ਅਗਾਂਹ ਜਾ ਕੇ।
ਹੂੰ। ਸ਼ੌਂਕ ਹਰੇਕ ਕੰਮ ਦਾ ਇੱਕ ਇੱਕ ਸ਼ੌਂਕ ਹੁੰਦਾ ਵੀ ਸਾਨੂੰ ਸ਼ੌਂਕ ਹੈ। ਉਹ ਸ਼ੌਂਕ ਜਿਵੇਂ ਥੋੜ੍ਹੇ ਜਿਹੇ ਸਮੇਂ ਲਈ ਹੁੰਦਾ ਜਾਂ ਸ਼ੌਂਕ ਨਾਲ ਢਿੱਡ ਨਹੀਂ ਪਲਦੇ, ਤਾੜੀਆਂ ਦੇ ਨਾਲ ਕਦੇ ਵੀ ਢਿੱਡ ਨਹੀਂ ਪਲਦੇ। ਜੇ ਤੁਸੀਂ ਇਹ ਘੋੜੀਆਂ ਲਿਜਾ ਕੇ ਮੇਲਿਆਂ 'ਚ ਦਿਖਾ ਦਿੰਦੇ ਹੋ, ਉਹਦੇ ਨਾਲ ਰੋਟੀ ਤੇ ਨਹੀਂ ਨਾ ਕਦੇ ਪੱਕਦੀ।
ਹਾਂਜੀ।
ਬਿਜ਼ਨਸ ਵੀ ਬੜਾ ਜ਼ਰੂਰੀ ਹੈ, ਤੇ ਜਿਹੜੀ ਚੀਜ਼ ਤੁਸੀਂ ਛੇੜੀ ਬੈਠੇ ਹੋ ਇਹਦੇ 'ਚ ਘਾਟੇ ਵੀ ਫਿਰ ਲੱਖਾਂ ਕਰੋੜਾਂ ਦੇ ਹੁੰਦੇ ਆ, ਤੇ ਫਿਰ ਉਹ ਝੱਲਣ ਵਾਸਤੇ ਵੀ ਧਨਾਟ ਹੋਣਾ ਪੈਂਦਾ ਹੈ, ਜਾਂ ਤਾਂ ਘਰੋਂ ਧਨਾਟ ਹੋਵੋ ਜਾਂ ਫਿਰ ਤੁਹਾਡਾ ਦਿਲ ਐਡਾ ਤਕੜਾ ਹੋਵੇ।
ਹਾਂਜੀ।
ਤੇ ਫਿਰ ਰੋਬਿਨ ਕਿੰਨਾ ਚੀਜ਼ਾਂ ਕਿਹੜੇ ਪਰਿਵਾਰਾਂ ਚੋਂ ਆਉਂਦੀ ਹੈ?
ਆਪਣਾ ਮਤਲਬ ਪਰਿਵਾਰ ਤਾਂ ਮਤਲਬ ਆਪਣੇ ਦਿਲ ਬਹੁਤ ਵੱਡੇ ਆ, ਕਿਉਂਕਿ ਘੋੜੀਆਂ ਦਾ ਹੁਣ ਆਏ ਆ ਨਾ, ਮਤਲਬ ਆਪਣੇ ਘੋੜੀਆਂ ਦੇ ਵਿੱਚ ਹੁੰਦੇ ਆ ਕੰਮ ਦੋ ਤਰ੍ਹਾਂ ਦੇ। ਇੱਕ ਤਾਂ ਆਪਾਂ ਘੋੜੀ ਲਿਆਂਦੀ ਅਤੇ ਉਹ ਸੇਲ ਕਰਤੀ, ਸੇਲ ਪਰਚੇਸ ਦਾ। ਇੱਕ ਹੁੰਦਾ ਆਪਣਾ ਬਰੀਡਿੰਗ ਦਾ ਕੰਮ, ਕਿ ਆਪਾਂ ਘੋੜੀ ਲਿਆਂਦੀ ਹੈ ਨਾ, ਉਹ ਤੋਂ ਬੱਚਾ ਪ੍ਰੋਡਿਊਸ ਕਰਵਾਇਆ, ਅਗਾਂਹ ਜਾ ਕੇ ਆਪਾਂ ਜਿਹੜਾ ਬੱਚਾ ਉਹ ਸੇਲ ਕੀਤਾ।
ਹੂੰ।
ਉਹਦੇ ਵਿੱਚ ਜਿਹੜੇ ਲੋਸ ਦੇ ਚਾਂਸਿਸ ਹੁੰਦੇ ਆ, ਮੇਰੇ ਜਿੱਥੋਂ ਤੱਕ ਮੈਨੂੰ ਲੱਗਦਾ ਬਰੀਡਿੰਗ ਦੇ ਵਿੱਚ ਜ਼ਿਆਦਾ ਹੁੰਦੇ ਆ।
ਹੂੰ। ਅੱਛਾ।
ਹਾਂਜੀ, ਅਤੇ ਬਾਕੀ ਐਂ ਵੀ ਨਹੀਂ ਗਾ ਵੀ ਹੁਣ ਜਿੰਨਾ ਆਪਾਂ ਨੂੰ ਲੋਸ ਹੋਊਗਾ ਇਹਨਾਂ ਵਿੱਚ, ਮਤਲਬ ਸ਼ੁਰੂ ਸ਼ੁਰੂ 'ਚ ਲੋਸ ਹੁੰਦਾ, ਕੋਈ ਮਰਜ਼ੀ ਕੰਮ ਛੇੜ ਲਓ, ਜ਼ਰੂਰੀ ਨਹੀਂ ਘੋੜੀਆਂ ਦਾ ਕੰਮ ਹੈ, ਹੋਰ ਕੰਮ ਵੀ ਹੈ।
ਹੂੰ।
ਉਹਦੇ ਵਿੱਚ ਸ਼ੁਰੂ ਸ਼ੁਰੂ ਦੇ ਲੋਸ, ਸ਼ੁਰੂ ਸ਼ੁਰੂ ਦੇ ਸਾਲ ਦੋ ਸਾਲ ਲੋਸ ਹੋਊਗਾ, ਪੱਕਾ ਹੋਊਗਾ ਫਿਰ। ਪਰ ਉਹ ਤੋਂ ਬਾਅਦ ਜੇ ਆਪਾਂ ਪੇਸ਼ੈਂਸ ਰੱਖਾਂਗੇ, ਸਬਰ ਰੱਖਾਂਗੇ, ਪ੍ਰੋਫਿਟ ਵੀ ਆਪਾਂ ਨੂੰ ਦੁੱਗਣਾ ਹੁੰਦਾ ਅਗਾਂਹ ਜਾ ਕੇ।
ਹੂੰ।
ਹਾਂਜੀ।
ਅੱਜ ਕੱਲ੍ਹ ਦੀ ਜਿਹੜੇ ਪੰਜਾਬ ਦੇ ਹਾਲਾਤ ਨੇ, ਜਿਹੜੇ ਹਿਸਾਬ ਨਾਲ ਪੰਜਾਬ ਧਰਨੇ ਲਾਉਂਦਾ, ਮਰ ਗਏ ਮਰ ਗਏ ਤੇ ਕਰੀ ਜਾਂਦੇ ਰਹਿੰਦੇ ਆ, ਤੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਸ਼ੁਰੂ ਦੇ ਵਿੱਚ ਘਾਟੇ ਪਈ ਜਾਣ ਕੋਈ ਚੱਕਰ ਨਹੀਂ, ਬਾਅਦ ਚ ਸਾਨੂੰ ਮੁਨਾਫਾ ਹੋ ਜਾਊਗਾ। ਤੇ ਘਾਟੇ ਵੀ ਇਹ ਇਹ ਨਹੀਂ ਹੈਗੇ ਕੋਈ ਪੰਜ ਸੱਤ ਵਾਲੇ ਆ, ਘਾਟੇ ਵੀ ਲੱਖਾਂ ਦੇ ਹਿਸਾਬ ਨਾਲ ਹੈ।
ਇਹ ਇਹ ਵੀ ਸ਼ੌਂਕ ਦੀ ਗੱਲ ਹੈ ਨਾ, ਜੇ ਸ਼ੌਂਕ ਨਾ ਹੋਊਗਾ ਬੰਦੇ ਨੇ, ਸਿਰਫ ਸ਼ੌਂਕ ਹੈ ਨਹੀਂ ਗਾ ਘੋੜੀਆਂ ਦਾ, ਬੰਦੇ ਨੇ ਸਿਰਫ ਬਿਜ਼ਨਸ ਦੇਖਿਆ ਬਈ ਘੋੜੀ ਮੈਂ ਸਿਰਫ ਬਿਜ਼ਨਸ ਵਾਸਤੇ ਲਿਆਉਣੀ ਹੈ ਲਿਆਉਣੀ ਹੈ, ਪ੍ਰੋਫਿਟ ਵਾਸਤੇ ਲਿਆਉਣੀ ਆ, ਫਿਰ ਉਹ ਲੋਸ ਨਹੀਂ ਚੱਲ ਸਕਦਾ।
ਹੂੰ।
ਕਿਉਂਕਿ ਜੇ ਸ਼ੌਂਕ ਹੋਊਗਾ ਆਪਾਂ ਨੂੰ, ਫਿਰ ਲੋਸ ਦਾ ਕੋਈ ਮਤਲਬ ਹੁਣ ਹੋ ਹੀ ਜਾਂਦੇ ਲੋਸ ਆਪਾਂ ਨੂੰ, ਕਿਵੇਂ ਨਹੀਂ ਹੁੰਦੇ, ਬਹੁਤ ਹੁੰਦੇ ਆ ਲੋਸ, ਪਰ ਮਤਲਬ ਫਰਕ ਨਹੀਂ ਪੈਂਦਾ ਆਪਾਂ ਨੂੰ ਇਹਨਾਂ, ਕਿਉਂਕਿ ਆਪਾਂ ਨੂੰ ਇਹਨਾਂ ਦਾ ਸ਼ੌਂਕ ਹੈ, ਆਪਾਂ ਨੂੰ ਪਿਆਰ ਹੈ ਇਹਨਾਂ ਨਾਲ।
ਅੱਛਾ। ਹੂੰ। ਹੂੰ।
ਹਾਂਜੀ।
ਅੱਛਾ, ਇਹ ਗੱਲ ਤਾਂ ਮੈਂ ਬਹੁਤ ਵਾਰ ਸੁਣਦੀ ਆ ਵੀ ਜਿਹੜੇ ਜਿਹੜੇ ਘੋੜੀਆਂ ਵਾਲੇ ਬੰਦੇ ਹੁੰਦੇ ਆ ਹਨਾ, ਉਹਨਾਂ ਨੂੰ ਇੰਨਾ ਫਰਕ ਨਹੀਂ ਪੈਂਦਾ ਹੁੰਦਾ। ਵੀ ਕਹਿ ਸਕਦੇ ਆ ਵੀ ਜਿਵੇਂ ਤੁਸੀਂ ਵਿੱਚ ਸਟਾਰਟਿੰਗ ਦੇ ਵੀ ਗੱਲ ਕੀਤੀ ਹੈ ਨਾ ਵੀ ਬਿਜ਼ਨਸ ਦੇ ਤੌਰ ਤੇ ਇਹਨਾਂ ਨੂੰ ਲਿਆਂਦਾ ਹੀ ਨਹੀਂ ਜਾਂਦਾ, ਪਰ ਹਰੇਕ ਬੰਦਾ ਅੱਜ ਅੱਜ ਕੱਲ੍ਹ ਲਾਹਾ ਦੇਖਦਾ। ਤੁਹਾਨੂੰ ਫਿਰ ਇਹਦੇ ਚੋਂ ਕੋਈ ਜੇ ਲਾਹਾ ਨਹੀਂ ਦੇਖਣਾ ਜਾਂ ਲਾਹਾ ਹੀ ਹੈ ਨਹੀਂ ਕੋਈ, ਫਿਰ ਤੁਸੀਂ ਕਿ ਕਾਹਦੇ ਮਾਰੇ ਲੋਕਾਂ ਤੋਂ ਗਾਲਾਂ ਖਾਂਦੇ ਹੋ?
ਮਤਲਬ ਵੀ ਸ਼ੌਂਕ ਦੀ ਗੱਲ ਹੈ ਨਾ, ਸ਼ੌਂਕ ਅਤੇ ਬਿਜ਼ਨਸ ਦੋਨਾਂ ਨੂੰ ਆਪਾਂ ਨੂੰ ਇਕੱਠੇ, ਮਤਲਬ ਅੱਜ ਕੱਲ੍ਹ ਇਕੱਠੇ ਵੇਖਦੇ ਆ। ਸ਼ੌਂਕ ਹੈ ਨਹੀਂ ਗਾ ਤਾਂ ਬਿਜ਼ਨਸ ਵੀ ਹੈ ਨਹੀਂ ਗਾ, ਜੇ ਬਿਜ਼ਨਸ ਹੈ ਨਹੀਂ ਗਾ ਤਾਂ ਸ਼ੌਂਕ ਹੈ ਨਹੀਂ ਗਾ। ਜੇ ਬੰਦਾ ਮਤਲਬ ਮੰਨ ਲਓ ਬਿਜ਼ਨਸ ਹੀ ਨਾ ਸ਼ੁਰੂ ਹੋਇਆ, ਬੰਦੇ ਨੇ ਸ਼ੌਂਕ ਵਾਸਤੇ ਘੋੜੀ ਲਿਆਂਦੀ, ਉਹ ਤਿੰਨ ਸਾਲ ਰੱਖੂਗਾ, ਚਾਰ ਸਾਲ ਰੱਖੂਗਾ, ਫਿਰ ਉਹ ਤੋਂ ਬਾਅਦ ਜਿੰਨਾ ਮਰਜ਼ੀ ਕਹਿ ਲਓ ਬੰਦਾ ਅੱਕ ਹੀ ਜਾਂਦਾ ਜੇ ਆਪਾਂ ਨੂੰ ਉਹਦੇ ਤੋਂ ਪ੍ਰੋਫਿਟ ਨਾ ਹੋਇਆ, ਬਿਜ਼ਨਸ ਨਾ ਹੋਇਆ।
ਅੱਛਾ। ਹੂੰ।
ਕਿਉਂਕਿ ਪਰ ਜੇ ਸ਼ੌਂਕ ਨਾ ਹੋਊਗਾ ਫਿਰ ਬਿਜ਼ਨਸ ਵੀ ਨਹੀਂ ਹੁੰਦਾ।
ਅੱਛਾ, ਸ਼ੌਂਕ ਕੱਲਾ ਘੋੜੇ ਦੇ ਉੱਤੇ ਚੜ੍ਹ ਕੇ ਪਿੰਡ 'ਚ ਗੇੜੀ ਮਾਰਨ ਦਾ ਵੀ ਹੈ ਕਿ ਇਹਨਾਂ ਨੂੰ ਸਾਂਭ ਸੰਭਾਲ ਵੀ ਕਰਦੇ ਹੋ?
ਹਾਂਜੀ। ਸਾਂਭ ਸੰਭਾਲ ਵੀ ਕਰਦੇ ਹਾਂ।
ਕੀ ਕੁਛ ਕਰਦੇ ਹੋ?
ਆਪਾਂ ਸ਼ਾਮ ਨੂੰ ਇਹਨਾਂ ਨੂੰ ਦਾਣਾ ਪਾਈਦਾ।
ਹੂੰ।
ਸੁਬਾਹ ਦਾ ਮੈਂ ਕਈ ਵਾਰ ਸਕੂਲ ਚੱਲ ਜਾਂਦੀ ਹਾਂ, ਉਦੋਂ ਚਾਚੂ ਹੁੰਦੇ, ਮੇਰੇ ਪਾਪਾ ਹੁੰਦੇ ਆ, ਉਹ ਸੰਭਾਲ ਲੈਂਦੇ ਆ। ਫਿਰ ਸ਼ਾਮ ਨੂੰ ਆ ਕੇ ਰਾਤ ਨੂੰ ਇਹਨਾਂ ਨੂੰ ਦਾਣਾ ਪਾਈਦਾ ਗਾ। ਜਿਨ੍ਹਾਂ ਨੂੰ ਆਪਾਂ ਨੂੰ ਚੋਕਰ, ਚੋਕਰ ਮਤਲਬ ਜਿਹੜੀ ਮੇਨ ਫੀਡ ਆਪਣੀ ਅਤੇ ਮੂੰਗਫਲੀ ਦਾ ਨੀਰਾ, ਉਹ ਆਪਾਂ ਮਤਲਬ ਗਰਮੀ ਦੇ ਵਿੱਚ ਜਿਹੜੀ ਹੈਗੀ ਆ ਚੋਕਰ ਘੱਟ ਘੱਟ ਪਾਉਂਦੇ ਹਾਂ, ਇੱਕ ਟਾਈਮ ਪਾਉਂਦੇ ਹਾਂ ਜਾਂ ਦੋ ਟਾਈਮ ਪਾਉਂਦੇ ਹਾਂ।
ਕੀ ਫੀਡ ਦਿੱਤੀ ਜਾਂਦੀ ਹੈ ਘੋੜਿਆਂ ਨੂੰ? ਕੀ ਫੀਡ ਦਿੱਤੀ ਜਾਂਦੀ ਹੈ? ਹੂੰ। ਅੱਛਾ।
ਫਿਰ ਜਿਹੜੀ ਘੋੜੀਆਂ ਨੂੰ ਜ਼ਰੂਰਤ ਹੁੰਦੀ ਉਹਨਾਂ ਦਾ ਜਿਹੜਾ ਚੋਕਰ ਦੇ ਵਿੱਚ ਆਪਾਂ ਤੇਲ ਦਿੰਦੇ ਹਾਂ ਉਹਨਾਂ ਨੂੰ, ਉਹ ਅਲੱਗ ਹੁੰਦਾ।
ਹੂੰ।
ਅਤੇ ਬਾਕੀ ਜੇ ਕਿਸੇ ਘੋੜੀ ਨੂੰ ਕੋਈ ਮਤਲਬ ਦਿੱਕਤ ਹੋਵੇ, ਉਹਨਾਂ ਨੂੰ ਜਿਹੜੀ ਮੈਡੀਸਿਨ ਆ ਉਹ ਵੀ ਅੱਡ ਦਿੰਦੇ ਹਾਂ, ਪਾਊਡਰ ਵਗੈਰਾ ਦੇ ਦਿੰਦੇ ਹਾਂ ਜਾਂ ਹੋਰ ਮੈਡੀਸਨ ਦਿੰਦੇ ਹਾਂ।
ਹੂੰ।
ਹਾਂਜੀ।
ਇਹ ਕਹਿੰਦੇ ਬੰਦੇ ਨਾਲੋਂ ਵੀ ਜ਼ਿਆਦਾ ਸੰਭਾਈ ਮੰਗਦੀਆਂ ਹੁੰਦੀਆਂ, ਖਾਸ ਕਰ ਜਦੋਂ ਕਿਸੇ ਘੋੜੀ ਦੀ ਡਿਲੀਵਰੀ ਹੁੰਦੀ ਹੈ ਉਸ ਟਾਈਮ, ਉਦੋਂ ਕਿਹੜੀ ਕਿਹੜੀ ਫੀਡ ਹੈ ਇਹਨਾਂ ਨੂੰ ਦਿੱਤੀ ਜਾਂਦੀ ਹੈ ਤੇ ਕਿਹੜਾ ਕਿਹੜਾ ਪਰਹੇਜ਼ ਜਿਹੜਾ ਉਹ ਰੱਖਣਾ ਪੈਂਦਾ?
ਡਿਲੀਵਰੀ ਵੇਲੇ ਤਾਂ ਆਪਾਂ ਇੱਕ ਵਾਰ ਇਹਨਾਂ ਨੂੰ ਰੈਗੂਲਰ ਡਾਈਟ ਹੀ ਦਿੰਦੇ ਹਾਂ ਘੋੜੀ ਦੀ, ਅਤੇ ਡਿਲੀਵਰੀ ਤੋਂ ਬਾਅਦ ਜਾਂ ਫਿਰ ਡਿਲੀਵਰੀ ਤੋਂ ਥੋੜ੍ਹੇ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਆਪਾਂ ਜਿਹੜਾ ਹੈਗਾ ਕੜਾਹ ਪ੍ਰਸ਼ਾਦ ਪਾ ਕੇ, ਆਪਾਂ ਜਿਹੜਾ ਕੜਾਹ ਪ੍ਰਸ਼ਾਦ ਬਣਾ ਕੇ ਉਹ ਪਾਉਂਦੇ ਹੁੰਦੇ ਇਹਨਾਂ ਨੂੰ ਸ਼ਾਮ ਦੇ ਟਾਈਮ, ਰਾਤ ਨੂੰ।
ਹੂੰ। ਤੇ ਉਹ ਕੜਾਹ ਪ੍ਰਸ਼ਾਦ ਕਾਹਦੇ ਚ ਬਣਾਇਆ ਜਾਂਦਾ? ਘਿਓ ਚ, ਦੇਸੀ ਘਿਓ ਚ, ਤੇਲ ਦੇ ਵਿੱਚ ਬਣਾਉਂਦੇ ਹੋ?
ਨਹੀਂ, ਤੇਲ ਦੇ ਵਿੱਚ ਬਣਾਇਆ ਜਾਂਦਾ। ਹਾਂਜੀ।
ਅੱਛਾ, ਉਹ ਦਿੱਤਾ ਜਾਂਦਾ ਜਿਵੇਂ ਸੂਣ ਤੋਂ ਮਹੀਨਾ ਪਹਿਲਾਂ,
ਹਾਂਜੀ, ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਹੋ ਗਿਆ।
ਤੇ ਡਿਲੀਵਰੀ ਤੋਂ ਬਾਅਦ ਇਹਦੀ ਫੀਡ?
ਡਿਲੀਵਰੀ ਤੋਂ ਬਾਅਦ ਕਈ ਮਤਲਬ ਥੋੜ੍ਹੀ ਜਿਹੀ ਘਟਾ ਦਿੰਦੇ ਹਾਂ, ਪਰ ਉਹ ਤੋਂ ਬਾਅਦ ਰੈਗੂਲਰ ਚੱਲਦੀ ਹੈ।
ਗੱਲ ਕਰ ਰਹੇ ਸੀ ਫੀਡ ਦੀ, ਤੁਸੀਂ ਥੋੜਾ ਥੋੜਾ ਜਿਵੇਂ ਪਿੱਛੋਂ ਵੀ ਸਮਝਾ ਰਹੇ ਹੋ, ਚਲ ਤੁਹਾਡੇ ਤੋਂ ਪੁੱਛ ਲੈਂਦੇ ਆ ਵੀ ਤੁਸੀਂ।
ਹਾਂਜੀ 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 ਹਾਂਜੀ। ਆਪਾਂ ਜਿਵੇਂ ਨੋਰਮਲ ਫੀਡ ਹੈ ਇਹਨਾਂ ਦੀ, ਜਿਵੇਂ ਜੌਂ, ਜਮੀ ਅਤੇ ਉਹਨੂੰ ਚੋਕਰ 'ਚ ਥੋੜ੍ਹਾ ਮੋਟਾ ਮਿਕਸ ਕਰਕੇ ਪਾ ਲਈਦਾ, ਅਤੇ ਜਾਂ ਜਿਵੇਂ ਸਰਦੀ 'ਚ ਬਾਜਰਾ ਵਿੱਚ ਐਡ ਕਰ ਲਈਦਾ ਜੀ, ਗਰਮੀਆਂ 'ਚ ਇਹੀ।
ਹੂੰ।
ਤਾਂ ਡਿਲੀਵਰੀ ਟਾਈਮ ਜਿਵੇਂ ਆਪਾਂ ਕਹਿੰਦੇ ਸੀਗੇ, ਡਿਲੀਵਰੀ ਟਾਈਮ ਇਹਨਾਂ ਨੂੰ ਜਿਵੇਂ ਜਿਵੇਂ ਦੇਸੀ ਘਿਓ ਵੀ ਦੇ ਦਿੰਦੇ ਹਾਂ ਪੰਜ ਸੱਤ ਦਿਨ ਬਾਅਦ, ਤਾਂ ਉਸ ਤੋਂ ਪਹਿਲਾਂ ਜਿਵੇਂ ਤੇਲ ਦਿੰਦੇ ਹਾਂ ਆਪਾਂ, ਸਰ੍ਹੋਂ ਦਾ ਤੇਲ ਇਹਨਾਂ ਦਾ ਰੈਗੂਲਰ ਚੱਲਦਾ ਹੀ ਹੁੰਦਾ।
ਅੱਛਾ।
ਜਦੋਂ ਸੈਵਨ ਮੰਥ ਪ੍ਰੈਗਨੈਂਸੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਸੈ ਮੰਨ ਲਾ ਆਪਾਂ ਰੈਗੂਲਰ ਇਹਨਾਂ ਨੂੰ ਤੇਲ ਦਿੰਦੇ ਰਹਿੰਦੇ ਹਾਂ।
ਹੂੰ। ਹੂੰ।
ਹਾਂਜੀ, ਜਿੰਨੇ ਵੀ ਜਾਨਵਰ।
ਅੱਛਾ ਰੋਬਿਨ, ਜਮਾਂ ਸਾਦਾ ਜਿਹਾ ਸਵਾਲ ਹੈ, ਸਿੰਪਲ ਜਿਹਾ। ਸਾਨੂੰ ਨਾ ਛੇਤੀ ਬਹੁਤ ਹੈ, ਹਰੇਕ ਬੰਦਾ ਬੰਦੇ ਦੇ ਵਿੱਚ ਅੱਜ ਕੱਲ੍ਹ ਸਬਰ ਨਹੀਂ ਹੈਗਾ।
ਹਾਂਜੀ।
ਉਹ ਕਹਿੰਦਾ ਸਾਨੂੰ ਛੇਤੀ ਰਿਜ਼ਲਟ ਚਾਹੀਦਾ ਹਰੇਕ ਚੀਜ਼ ਦਾ। ਜੇ ਅਸੀਂ ਮੱਝ ਰੱਖੀ ਹੈ, ਮੈਂ ਕੰਪੈਰੀਜ਼ਨ ਹਮੇਸ਼ਾ ਘੋੜੀਆਂ ਦਾ ਮੱਝ ਨਾਲ ਇਸ ਕਰਕੇ ਕਰਦੀ ਹਾਂ ਕਿਉਂਕਿ ਜਿਹੜੀ ਚੀਜ਼ ਦਾ ਤੁਰੰਤ ਰਿਜ਼ਲਟ ਮਿਲਦਾ ਇੱਕ ਪਾਸੇ ਉਹ ਆ, ਇੱਕ ਇੱਕ ਨੂੰ ਤੁਸੀਂ ਦਾਣਾ ਪਾਇਆ ਸਵੇਰੇ ਹਨਾ, ਸ਼ਾਮ ਨੂੰ ਤੁਸੀਂ ਬਾਲਟੀ ਦੁੱਧ ਦੀ ਚੋ ਲੈਣੀ ਆ, ਸਾਰੇ ਟੱਬਰ ਨੇ ਪੀਣਾ, ਤੜਕੇ ਦਹੀਂ ਖਾਣੀ ਆ, ਲੱਸੀ ਪੀਣੀ ਆ।
ਸਹੀ ਹੈ, ਸਹੀ ਹੈ ਜੀ।
ਤੇ ਦੂਜੇ ਪਾਸੇ ਮੈਂ ਲਿੱਦ ਵਾਲੀ ਗੱਲ ਕਰੀ ਸੀ ਹਨਾ ਵੀ ਕੋਈ ਪਤਾ ਨਹੀਂ, ਔਰ ਇਹ ਵੀ ਨਹੀਂ ਪਤਾ ਵੀ ਉਹ ਘੋੜੀ ਫਿਰ ਸਾਨੂੰ ਬਾਅਦ ਦੇ ਵਿੱਚ ਕਿੰਨਾ ਕੁ ਮੁਨਾਫਾ ਦੇਊਗੀ ਕਿ ਨੁਕਸਾਨ ਕਰਕੇ ਜਾਊਗੀ ਜਾਂ ਕੁਛ ਵੀ ਕੁਛ ਵੀ। ਤਾਂ ਤੁਰਤ ਦੀ ਬੜੀ ਕਾਹਲ ਆ ਅੱਜ ਕੱਲ੍ਹ ਦਾ ਜਿਹੜਾ ਸਮਾਂ, ਉਹਦੇ 'ਚ ਤਾਂ ਬੜੀ ਕਾਹਲ ਹੈ। ਤੇ ਤੁਸੀਂ ਅੱਜ ਕੱਲ੍ਹ ਦੇ ਸਮੇਂ ਦੇ ਹੋ, ਫਿਰ ਇਹ ਸਬਰ ਵਾਲਾ ਜਿਹੜਾ ਕਨਸੈਪਟ ਆ ਉਹ ਤੁਹਾਡੇ ਤੇ ਨਹੀਂ ਜੱਚਦਾ।
ਹਾਂਜੀ।
ਮਤਲਬ ਪਹਿਲਾਂ ਵਾਲੇ ਬੰਦੇ ਕਹਿ ਸਕਦੇ ਵੀ ਹਾਂ ਦੋ ਦੋ ਪੰਜ ਪੰਜ ਸਾਲ ਸਬਰ ਕਰ ਸਕਦੇ ਸੀ ਜਾਂ ਕਰ ਸਕਦੇ ਆ।
ਨਹੀਂ, ਪਰ ਜਿਨ੍ਹਾਂ ਦੇ ਘੋੜੀਆਂ ਰੱਖੀਆਂ ਨਾ, ਉਹਨਾਂ ਨੂੰ ਸਬਰ ਕਰਨਾ ਪੈਂਦਾ। ਸਾਰਿਆਂ ਨਾਲੋਂ ਵੱਧ ਜਿਹੜੀ ਚੀਜ਼ ਆ, ਘੋੜੀ ਸਬਰ ਮੰਗਦੀ ਆ, ਪੇਸ਼ੈਂਸ ਮੰਗਦੀ ਆ।
ਅੱਛਾ,
ਬਾਕੀ ਘੋੜੀਆਂ ਦਾ ਇਸ ਤਰ੍ਹਾਂ ਨਾ, ਜਿਵੇਂ ਮੱਝਾਂ ਦਾ ਹੈਗਾ, ਮੱਝਾਂ ਦਾ ਜਿਵੇਂ ਪ੍ਰੋਫਿਟ ਹੈ, ਆਪਾਂ ਕਹਿੰਦੇ ਹਾਂ ਵੀ ਮੱਝਾਂ ਮਾੜੀ ਚੀਜ਼ ਨਹੀਂ, ਬਹੁਤ ਵਧੀਆ ਚੀਜ਼ ਹੈ ਹਨਾ, ਬਹੁਤ ਵਧੀਆ ਵੀ ਚਲੋ ਚੰਗੀ ਚੀਜ਼ ਆ। ਅੱਜ ਕੱਲ੍ਹ ਤਾਂ ਕੋਈ ਰੱਖਦਾ ਨਹੀਂ, ਵੈਸੇ ਰੱਖਣੀਆਂ ਚਾਹੀਦੀਆਂ ਸਾਡੇ ਹਿਸਾਬ ਨਾਲ।
ਇਹਦੀ ਕਿਹੜੀ ਕਿਹੜੀ ਨਸਲ ਜਿਹੜੀ ਤੁਸੀਂ ਆਪਦੇ ਘਰ ਦੇ ਵਿੱਚ ਰੱਖੀ ਹੋਈ ਹੈ?
ਹਾਂਜੀ, ਆਪਣੇ ਕੋਲੇ ਨੁਕਰਾ ਰੱਖਿਆ ਹੋਇਆ ਜੀ, ਨੁਕਰੇ ਹੈਗੇ ਜਾਨਵਰ, ਅਤੇ ਮਾਰਵਾੜੀ ਹੈਗੇ ਜੀ, ਜ਼ਿਆਦਾ ਮਾਰਵਾੜੀ ਆਪਣੇ ਕੋਲੇ, ਤੇ ਅਬਲਕ ਵੀ ਹੈਗੇ ਇੱਕ ਦੋ ਜੀ।
ਹੂੰ। ਅੱਛਾ, ਅਬਲਕ ਵੀ ਹੈ।
ਹਾਂਜੀ ਹਾਂਜੀ
ਅੱਛਾ, ਇਹਨਾਂ ਦੇ ਮੈਂ ਪ੍ਰਾਈਸ ਪੁੱਛਣਾ ਚਾਹੂੰਗੀ ਕਿਉਂਕਿ ਨਾ ਇਹਦੇ ਬਾਰੇ ਬੜਾ ਓਲਾ ਹੈ, ਕੱਪੜੇ ਵਾਲਾ ਕੰਮ ਹੋਇਆ ਪਿਆ ਅੱਜ ਕੱਲ੍ਹ, ਤੇ ਕਿਸੇ ਨੂੰ ਤਾਂ ਬਹੁਤ ਸਸਤਾ ਮਿਲ ਜਾਂਦਾ ਤੇ ਉਹੀ ਨਸਲ ਦਾ ਕਿਸੇ ਨੂੰ ਬਹੁਤ ਮਹਿੰਗਾ ਮਿਲਦਾ।
ਹਾਂਜੀ, ਸਹੀ ਹੈ ਜੀ। ਹਾਂਜੀ
ਉਹ ਸੁਣਦੇ ਆ ਤੇ ਆਖ ਦਈਦਾ ਵੀ ਇਹ ਕੀ ਨਸਲ ਇੱਕ ਹੀ ਆ, ਪਰ ਪੈਸੇ ਦਾ ਬਹੁਤ ਫਰਕ ਹੈ।
ਹਾਂਜੀ ਹਾਂਜੀ। ਇਹਨਾਂ ਦਾ ਇਸ ਤਰ੍ਹਾਂ ਹੁੰਦਾ ਜੀ, ਜਿਵੇਂ ਹੁਣ ਮੰਨ ਲਾ ਕੋਈ ਚੰਗਾ ਲਾਈਨ ਦਾ ਜਾਨਵਰ ਆ, ਉਹਦਾ ਮੁੱਲ ਹੈਗਾ ਜੀ, ਇਹਦੇ 'ਚ ਕੋਈ ਸ਼ੱਕ ਨਹੀਂ, ਬਹੁਤ ਜ਼ਿਆਦਾ ਮੁੱਲ ਆ ਨਾ, ਵਧੀਆ ਚੰਗੇ ਰੇਟ 'ਤੇ ਵਿਕ ਜਾਂਦੇ ਆ ਜੀ। ਜਿਵੇਂ ਹੁਣ ਉਹੀ ਅਨਨੋਨ ਲਾਈਨ 'ਤੇ ਆ ਜਾਂਦੇ ਆ, ਜਿਹਦੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਕੀ ਮੰਨ ਲਾ ਕਿਹੜੇ ਦਾ ਬੱਚਾ ਜਾਂ ਕੀ ਹੈਗਾ ਨਾ ਜੀ, ਤਾਂ ਅਨਨੋਨ ਦੀ ਥੋੜ੍ਹੀ ਕੀਮਤ ਘੱਟ ਜਾਂਦੀ ਹੈ ਜੀ। ਪਰ ਚੰਗੇ ਜਾਨਵਰ ਦਾ ਮੁੱਲ ਹੈਗਾ, ਉਹ ਅਨਨੋਨ ਆ ਭਲਾ ਮੰਨ ਲਾ ਆਪਣੇ ਕੋਲੇ ਲਾਈਨ ਦਾ ਜੀ, ਉਹਦੀ ਕੀਮਤ ਹੈਗੀ ਆ। ਬਾਕੀ ਹਾਈਟ ਦੇ ਹਿਸਾਬ ਨਾਲ, ਮੰਨ ਲਾ ਜਾਨਵਰ ਸੁਨੱਖੇ ਦੇ ਹਿਸਾਬ ਨਾਲ ਇਹਨਾਂ ਦੀ ਹਰ ਦੀ ਅਲੱਗ-ਅਲੱਗ ਡਿਮਾਂ ਮੰਨ ਲਾ ਮੰਗ ਆ ਜੀ। ਉਸ ਹਿਸਾਬ ਨਾਲ ਨਾ ਨੁਕਰਾ, ਜਿਵੇਂ ਨੁਕਰੇ ਦੇ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਮੰਗ ਹੈ।
ਹੂੰ
ਮੰਨ ਲਾ ਅੱਧੀ ਰਾਤ ਨੂੰ, ਮੰਨ ਲਾ ਸੋਨਾ ਹੀ ਕਹਿ ਸਕਦੇ ਹਾਂ ਵੀ ਅੱਧੀ ਰਾਤ ਨੂੰ ਆਪਾਂ ਪੈਸਿਆਂ ਦੀ ਲੋੜ ਆ, ਫੋਨ ਕਰੋ ਅਤੇ ਆਪਣੇ ਘਰੇ ਆ ਕੇ ਨਾਲ ਦੀ ਨਾਲ ਅਗਲਾ ਨੁਕਰਾ ਲੈ ਜਾਂਦਾ ਜੀ। ਮਾਰਵਾੜੀ ਦਾ ਥੋੜ੍ਹਾ ਇਹ ਹੈਗਾ ਵੀ ਮਾਰਵਾੜੀ 'ਤੇ ਗਾਹਕ ਘੱਟ ਆ ਆਪਣੇ, ਕਿਉਂਕਿ ਇੱਕ ਤਾਂ ਥੋੜ੍ਹਾ ਮਹਿੰਗਾ ਇਹ।
ਪੰਜਾਬ ਦੇ ਵਿੱਚ। ਹੂੰ
ਹਾਂਜੀ, ਜੇ ਚੰਗਾ ਜਾਨਵਰ ਆਪਣੇ ਕੋਲੇ ਤਾਂ ਉਹ ਹਰ ਇੱਕ ਬੰਦਾ ਲੈਂਦਾ ਨਹੀਂ ਗਾ ਜੀ। ਤਾਂ ਉਹੀ ਗੱਲ ਆ ਵੀ ਜੇ ਘੋੜੀ ਵਾਲਾ ਵੇਚਣ ਜਾਓ ਤਾਂ ਕੋਈ ਲੈਂਦਾ ਨਹੀਂ ਗਾ, ਅਤੇ ਜੇ ਲੈਣ ਜਾਓ ਤਾਂ ਕੋਈ ਦਿੰਦਾ ਨਹੀਂ ਗਾ।
ਹੂੰ
ਉਹ ਵੀ ਗੱਲ ਸਹੀ ਹੈ ਵੀ ਤਾਂ ਕਰਕੇ ਹੈ ਵੀ ਇਹ ਸਬਰ ਵਾਲਾ ਕੰਮ ਹੀ ਆ ਵੀ ਜੇ ਆਪਾਂ ਨੂੰ ਮੰਨ ਲਾ ਆਪਾਂ ਕਹੀਏ ਵੀ ਆਪਾਂ ਵੇਚਣਾ ਹੀ ਆ ਹੁਣ, ਨੁਕਰਾ ਹੋਵੇ ਵਿਕ ਜਾਂਦਾ ਜੀ। ਜੇ ਮਾਰਵਾੜੀ ਆਪਾਂ ਅੱਜ ਕਹਿ ਦਈਏ ਵੀ ਵੇਚਣਾ ਤਾਂ ਉਹ ਕਈ ਵਾਰੀ ਦੋ ਦੋ ਸਾਲ ਨਹੀਂ ਵਿਕਦਾ ਜੀ। ਕਈ ਵਾਰੀ ਆਪਾਂ ਕਹੀਏ ਨਹੀਂ ਵੇਚਣਾ ਤਾਂ ਉਹ ਇੰਨੇ ਕੁ ਬੰਦੇ ਆ ਜਾਂਦੇ ਆ ਵੀ ਯਾਰ ਤੁਸੀਂ ਪੈਸੇ ਮੰਗੋ, ਦੱਸੋ ਕਿੰਨੇ ਚਾਹੀਦੇ ਆ ਸਾਨੂੰ, ਜਾਨਵਰ ਦੇ ਦਿਓ ਜੀ।
ਹੂੰ
ਹਾਂਜੀ, ਇਹਨਾਂ ਦਾ ਤਾਂ ਇਸ ਤਰ੍ਹਾਂ ਦਾ ਹਿਸਾਬ ਆ ਜੀ। ਬਾਕੀ ਜਿਹੜੇ ਚੰਗੇ ਜਾਨਵਰ ਦੀ ਉਹਦੀ ਕੀਮਤ ਚੰਗੀ ਹੈ ਜੀ।
ਬਾਲੀਵੁੱਡ ਤੱਕ ਵੀ ਪੰਜਾਬ ਦੇ ਜਿਹੜੇ ਘੋੜਾ ਹੈ ਉਹ ਵਿਕਿਆ ਹੋਇਆ, ਸਭ ਨੂੰ ਪਤਾ ਹੈ ਨਾ।
ਹਾਂਜੀ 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 ਹਾਂਜੀ
ਉਹ ਕਿਹੜੀ ਨਸਲ ਹੈ ਔਰ ਉਹਦੀ ਕੀਮਤ ਕਿੱਥੋਂ ਤੱਕ ਹੈ, ਹਾਈਐਸਟ ਕੀਮਤ ਕਿੱਥੋਂ ਤੱਕ ਹੈ?
ਹਾਂਜੀ। ਆਹ ਆਪਣੇ ਜਸਪਾਲ ਅੰਕਲ ਆਪਣੇ ਸਤਿਕਾਰਯੋਗ ਆ ਜੀ, ਤਾਂ ਉਹਨਾਂ ਦਾ ਇੱਕ ਘੋੜਾ ਸੀਗਾ ਜਿਹੜਾ ਸਲਮਾਨ ਖਾਨ ਜੀ ਕੋਲ ਗਿਆ ਵਾ, ਸਾਰਿਆਂ ਨੂੰ ਹੀ ਪਤਾ ਹੈ ਨਾ ਜੀ। ਉਹ ਉਹ ਬਹੁਤ ਚੰਗੇ ਪ੍ਰਾਈਜ਼ 'ਤੇ ਵਿਕਿਆ ਹੋਇਆ। ਅੱਜ ਵੀ ਉਹਨਾਂ ਦੇ ਕੋਲ ਇੱਕ ਘੋੜਾ ਹੈਗਾ, ਪਦਮ ਘੋੜਾ ਜੀ, ਬਹੁਤ ਚੰਗਾ ਬੱਚਾ ਉਹ, ਅਤੇ ਬਹੁਤ ਆਪਣੇ ਪੰਜਾਬ 'ਚੋਂ ਕੀ ਮਤਲਬ ਸਾਰੇ ਵਰਲਡ 'ਚੋਂ ਹੀ ਉਹਦੀ ਮਤਲਬ ਹਾਈਟ ਵੱਧ ਹੋਊਗੀ ਜੀ ਨੁਕਰਿਆਂ 'ਚੋਂ ਵੀ, ਉਹਦੀ ਏਜ ਦੇ ਘੋੜਿਆਂ 'ਚੋਂ ਸਾਰਿਆਂ ਨਾਲੋਂ ਵੱਧ ਹਾਈਟ ਦਾ ਘੋੜਾ ਜੀ, ਬਹੱਤਰ ਇੰਚ ਦੇ ਆਸੇ-ਪਾਸੇ ਹਾਈਟ ਆ ਉਹਦੀ।
ਹੂੰ ਹੂੰ
ਤਾਂ ਉਹਦੀ ਕੀਮਤ ਜੇ ਆਪਾਂ ਉਸ ਦਿਨ ਦੇ ਹਿਸਾਬ ਨਾਲ ਲੱਗੇ ਉਦੋਂ ਮਤਲਬ ਪੰਜਾਹ ਪਚਵੰਜਾ ਲੱਖ ਬਹੁਤ ਲੱਗਦਾ ਸੀ, ਪਰ ਅੱਜ ਉਸ ਹਿਸਾਬ ਨਾਲ ਉਹਦੀ ਕੀਮਤ ਕੁਛ ਵੀ ਨਹੀਂ ਗੀ ਜੀ। ਪਰ ਉਹ ਉਹਦੀ ਕੀਮਤ ਮਤਲਬ ਅੱਜ ਕਰੋੜਾਂ 'ਚ ਹੈ ਜੀ।
ਹੂੰ ਜਿਹੜੀ ਸਾਡੇ ਜਿਹੜਾ ਸਾਡੇ ਕੋਲ ਕੈਮਰਾ ਨਾ, ਇਹਦੀ ਅੱਖ ਨਾਲ ਪਰਖ ਨਹੀਂ ਕੀਤੀ ਜਾ ਸਕਦੀ।
ਹਾਂਜੀ
ਜਿਵੇਂ ਤੁਸੀਂ ਗੱਲ ਕੀਤੀ ਵੀ ਕੋਈ ਚੰਗੀ ਨਸਲ ਦਾ ਹੁੰਦਾ ਹੈ, ਕੋਈ ਵਧੀਆ ਲੈਣ ਦਾ ਘੋੜਾ ਹੁੰਦਾ, ਕੋਈ ਵਾਰੀ ਨਹੀਂ ਹੁੰਦਾ।
ਹਾਂਜੀ ਹਾਂਜੀ
ਇਹ ਇਕੱਲੇ ਘੋੜੇ ਰੱਖਣ ਵਾਲਿਆਂ ਦੀ ਅੱਖ ਹੀ ਪਰਖਦੀ ਹੈ ਕਿ ਸਾਡੇ ਵਰਗਿਆਂ ਨੂੰ ਵੀ ਕਿਤੋਂ ਪਤਾ ਲੱਗ ਸਕਦਾ, ਜਾਂ ਕੋਈ ਹੋਰ ਇਹਨਾਂ ਵਾਸਤੇ ਅੱਡ ਰਿਪੋਰਟ ਤਿਆਰ ਹੁੰਦੀ ਹੈ?
ਹਾਂਜੀ। ਨਹੀਂ, ਰੱਖਣ ਵਾਲਿਆਂ ਨੂੰ ਵੀ ਕਈ ਵਾਰੀ ਨਹੀਂ ਪਤਾ ਲੱਗਦਾ ਜੀ। ਸ਼ੁਰੂ ਸ਼ੁਰੂ 'ਚ ਤਾਂ ਬਸ ਸਾਰੇ ਹੀ ਚੰਗੇ ਲੱਗਦੇ ਆ ਦੇਖਣ ਨੂੰ, ਜਦੋਂ ਕੋਈ ਲੈ ਜਾਂਦਾ ਘੋੜੇ ਦਿਖਾਉਣ ਵਾਸਤੇ ਹੈ ਨਾ, ਉਦੋਂ ਆਪਾਂ ਵੀ ਜਾ ਕੇ ਐਂ ਲੈ ਲੈਂਦੇ ਸੀਗੇ। ਇਹ ਹੌਲੀ ਹੌਲੀ ਮੰਨ ਲਾ ਘਾਟੇ ਘੂਟੇ ਖਾ ਕੇ ਫਿਰ ਬੰਦਾ ਸਿੱਖਦਾ ਹੈ। ਹਾਂ ਹਾਂਜੀ।
ਅੱਛਾ, ਨਹੀਂ ਪਰ ਉਹ ਇਹਦੇ ਇਹਦਾ ਟੈਸਟ ਕਿੱਥੋਂ ਕੀ ਕੀ ਕਰਵਾ ਸਕਦੇ ਆਪਾਂ ਵੀ ਜੇ ਕਿਸੇ ਅਨਨੋਨ ਦੇ ਵਿੱਚ?
ਮਤਲਬ ਅੱਜ ਕੱਲ੍ਹ ਤਾਂ ਜਿਵੇਂ ਡੀ ਐਨ ਏ ਵਗੈਰਾ ਹੋ ਗਿਆ, ਹੋ ਜਾਂਦਾ ਜੀ, ਕੋਈ ਦਿੱਕਤ ਨਹੀਂ। ਜੇ ਆਪਾਂ ਚੋਂ ਕੋਈ ਚੰਗਾ ਜਾਨਵਰ ਲੈਂਦੇ ਹਾਂ, ਉਹਦਾ ਡੀ ਐਨ ਏ ਹੋ ਜਾਂਦਾ ਜੀ। ਬਾਕੀ ਬਾਕੀ ਤਾਂ ਆਪਣੀ ਅੱਖ ਹੀ ਪਛਾਣ ਲੈਂਦੀ ਹੈ ਜੀ, ਕੋਈ ਚੰਗਾ ਜਾਨਵਰ ਆ, ਸੋਹਣਾ ਸੁਨੱਖਾ, ਉਹਦੀ ਬਿਊਟੀ ਆ, ਉਹ ਤਾਂ ਆਪਾਂ ਆਪ ਹੀ ਦੇਖ ਸਕਦੇ ਹਾਂ ਜੀ ਵੀ ਚੰਗਾ ਹਨਾ, ਹਾਈਟ ਵਗੈਰਾ।
ਹਾਂ,
ਤੇ ਬਾਕੀ ਦੂਜੀ ਗੱਲ, ਉਹ ਲਾਈਨ ਦਾ ਜਿਹੜਾ ਹੁੰਦਾ ਜੀ, ਇਹਦਾ ਕੀ ਫਾਦਰ ਹੈ, ਮਦਰ ਸਾਈਡ ਕੀ ਹੈ ਜੀ, ਉਹ ਅੱਜ ਕੱਲ੍ਹ ਡੀ ਐਨ ਏ ਹੋ ਜਾਂਦਾ ਜੀ, ਉਹਦਾ ਸਾਰਾ ਪਤਾ ਲੱਗ ਜਾਂਦਾ ਜੀ।
ਹੁਣ ਮਤਲਬ ਸੁਖਾਲਾ ਹੋ ਗਿਆ ਕੰਮ, ਪਹਿਲਾਂ ਲੋਕ ਜ਼ਿਆਦਾ ਬੁੱਧੂ ਬਣਦੇ ਹੁੰਦੇ ਸੀ।
ਹਾਂਜੀ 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 ਬਹੁਤ ਮੰਨ ਲਾ ਕਹਿ ਦਿੰਦੇ ਆ ਵੀ ਇਸ ਲਾਈਨ 'ਚ ਗੱਪ ਬਹੁਤ ਮਾਰਦੇ ਜੀ, ਹੁੰਦੇ ਤਾਂ ਵੈਸੇ ਹਰੇਕ ਲਾਈਨ 'ਚ ਹੀ ਇਹ ਕੰਮ। ਮਤਲਬ ਜਿਹੜਾ ਬੰਦਾ ਵੀ ਮਤਲਬ ਉਹ ਹੈਗਾ ਵੀ ਆਪਾਂ ਜ਼ਰੂਰੀ ਨਹੀਂ ਵੀ ਆਪਾਂ ਕਹੀਏ ਆਪਾਂ ਨਹੀਂ ਕਿਸੇ ਨੂੰ ਕੁਛ ਕਹਿੰਦੇ, ਵੀ ਕਹਿੰਦੇ ਆ ਵੀ ਆਪਣਾ ਜਾਨਵਰ ਆਪਦੇ ਨੂੰ ਕੋਈ ਨਹੀਂ ਮਾੜਾ ਕਹਿੰਦਾ ਜੀ, ਆਪਣੇ ਭਾਅ ਦੇ ਵੀ ਚੰਗੇ, ਪਰ ਬਹੁਤ ਵਧੀਆ ਚੰਗੇ ਜਾਨਵਰ ਆ, ਜਿਹਨੇ ਵੀ ਰੱਖਿਆ ਚੰਗਾ ਕਰਕੇ ਰੱਖਿਆ ਹੁੰਦਾ ਜੀ।
ਹਾਂ। ਹੂੰ ਜਿਵੇਂ ਇਹਨਾਂ ਨੇ ਤਾਂ ਆਪਦੀ ਸਟਾਰਟਿੰਗ 'ਚ ਦੱਸਤਾ ਕਿ ਪੰਦਰਾਂ ਸਾਲਾਂ ਦੀ ਵਿਚਾਰੇ ਦੀ ਉਮਰ ਹੈ, ਕਹਿੰਦੀ ਸ਼ੁਰੂ ਤੋਂ ਹੀ ਰੱਖਦੇ ਸੀ, ਮੈਂ ਤਾਂ ਦੇਖਦੀ ਹਾਂ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਆਪ ਰੱਖੇ ਸੀ ਜਾਂ ਪਹਿਲਾਂ?
ਸਾਡੇ ਪਹਿਲਾਂ ਬਾਪੂ ਯਾਰਾਂ ਨੇ ਰੱਖੇ ਸੀਗੇ ਕੋਈ, ਉਹ ਵੀ ਇੱਕ ਇੱਕ ਜਾਨਵਰ ਕੋਈ ਆਪਣੇ ਆਮ ਘਰੇ ਹੁੰਦਾ ਸੀਗਾ ਜੀ, ਪਰ ਮੇਰੀ ਸੁਰਤ 'ਚ ਹੈ ਨਹੀਂ ਸੀਗਾ ਜੀ ਕੋਈ ਵੀ ਜਾਨਵਰ ਨਹੀਂ ਸੀਗਾ ਜੀ।
ਅੱਛਾ। ਅੱਛਾ।
ਉਹ ਇਹ ਸੀ ਵੀ ਆਪਣੇ ਘਰਾਂ 'ਚ ਘੋੜੀਆਂ ਰੱਖੀਆਂ ਹੋਈਆਂ ਸੀ ਚਾਚੇ ਕੇ, ਉਹਨਾਂ ਦੇ ਵੇਖਦੇ ਰਹਿੰਦੇ ਸੀਗੇ, ਬਸ ਥੋੜ੍ਹਾ ਜਿਹਾ ਉਦੋਂ ਸ਼ੌਂਕ ਸੀਗਾ ਵੀ ਆਪਣੇ ਘਰੇ ਵੀ ਜਾਨਵਰ ਹੋਵੇ। ਚਲੋ ਰੱਬ ਨੇ ਉਵੇਂ ਦੇ ਦਿਨ ਲਿਆਂਦੇ। ਬਾਕੀ ਇੱਕ ਸ਼ੌਂਕ ਹੁੰਦਾ ਜੀ ਹੈ ਨਾ, ਉਹ ਬਸ ਹੌਲੀ ਹੌਲੀ ਪੂਰਾ ਕਰਨ ਮਾਰਿਆ ਨੇ ਬਸ ਲੈ ਲਏ ਜੀ ਜਾਨਵਰ।
ਹੂੰ ਕਦੇ ਕਦੇ ਇਹੋ
ਹਾਂਜੀ, ਸ਼ੌਂਕ ਸ਼ੁਰੂ ਤੋਂ ਹੀ ਹੁੰਦਾ ਜੀ, ਬਚਪਨ ਤੋਂ। ਜੇ ਕੋਈ ਕਵੇ ਵੀ ਮੈਨੂੰ ਹੁਣੀ ਵੇਖ ਕੇ ਸ਼ੌਂਕ ਹੋ ਗਿਆ, ਉਹ ਨਹੀਂ ਹੁੰਦਾ।
ਹਾਂ
ਬਚਪਨ 'ਚ ਇਹਦਾ ਰੁਝਾਨ ਹੁੰਦਾ ਜੀ ਥੋੜ੍ਹਾ ਮੋਟਾ।
ਹੁੰਦਾ।
ਹਾਂ, ਆਪਾਂ ਨੂੰ ਅਟਰੈਕਟ ਕਰਦੇ ਆ ਵੀ ਕਿਤੇ ਵੀ ਖੜੇ ਜਾਨਵਰ
ਤੇ ਜਦੋਂ ਮਾਂ-ਬਾਪ ਵਾਲਾ ਗੁਣ ਬੱਚਿਆਂ 'ਚ ਜਾਂਦਾ, ਜਦੋਂ ਰੋਬਿਨ ਨੇ ਪਹਿਲੀ ਵਾਰ ਆਖਿਆ ਵੀ ਮੈਂ ਵੀ ਇਹ ਇਹ ਸ਼ੌਂਕ ਰੱਖਣਾ, ਮੈਂ ਉਹ ਮੂਮੈਂਟ ਤੁਹਾਡੇ ਤੋਂ ਪੁੱਛਣਾ ਚਾਹਾਂਗੀ।
ਜੀ। ਹਾਂਜੀ ਹਾਂਜੀ ਹਾਂਜੀ। ਰੋਬਿਨ ਦਾ ਇਸ ਤਰ੍ਹਾਂ ਜੀ, ਰੋਬਿਨ ਨੂੰ ਬਹੁਤ ਸ਼ੌਂਕ ਸੀਗਾ ਮਤਲਬ ਸ਼ੁਰੂ ਤੋਂ ਹੀ ਸਵਾਰੀ ਸੂਰੀ ਕਰਨ ਦਾ। ਤਾਂ ਪਹਿਲੀ ਵਾਰ ਸਮਾਂ ਜੀ, ਜੇ ਬੱਚਾ ਕੋਈ ਹੋਰ ਹੋਵੇ ਤਾਂ ਕਿਸੇ ਨੂੰ ਘੋੜੀ 'ਤੇ ਚੜ੍ਹਾ ਦਿਓ ਤਾਂ ਉਹ ਡਿੱਗ ਪਏ ਤਾਂ ਚੜ੍ਹਦਾ ਨਹੀਂ ਦੁਬਾਰਾ। ਇਹਦਾ ਐਵੇਂ ਦਾ ਸੀਗਾ ਵੀ ਇੱਥੇ ਆਪਣੇ ਕੋਲੇ ਘੋੜੀ ਲਿਆਂਦੀ ਸੀ ਇੱਕ, ਆਪਾਂ ਪੁਸ਼ਕਰ ਤੋਂ ਲਈ ਸੀਗੀ। ਉਹ ਸ਼ਾਇਦ ਪਹਿਲਾਂ ਪਤਾ ਨਹੀਂ ਕੋਈ ਬੈਠਾ ਸੀ ਜਾਂ ਨਹੀਂ ਬੈਠਾ ਸੀ ਉਹ ਕੋਈ ਜਾਨਵਰ 'ਤੇ, ਉਹ ਲਿਆਂਦਾ ਤੇ ਲਿਆ ਕੇ ਆਪਾਂ ਰੋਬਨ ਨੂੰ ਚੜ੍ਹਾਤਾ, ਸੀਲ ਬਹੁਤ ਸੀ। ਤੇ ਉਹਨੂੰ ਰੋਬਨ ਨੂੰ ਮੈਂ ਕਿਹਾ ਚੱਲ ਰੋਬਨ ਤੂੰ ਬੈਠ, ਇਹ ਬਹਿ ਗਈ। ਉਹ ਰੋਬ ਉਹਨੇ ਡੇਗਤਾ ਘੋੜੀ ਨੇ ਜਦੋਂ ਤੋਰਨ ਲੱਗੇ ਤਾਂ ਉਹਨੇ ਇਹਨੂੰ ਥੱਲੇ ਸਿੱਟਤਾ, ਇਹ ਨਾਲ ਰੇਤੇ ਦਾ ਢੇਰ ਪਿਆ ਸੀ, ਉਹਦੇ 'ਤੇ ਡਿੱਗ ਪਈ।
ਅੱਛਾ।
ਤਾਂ ਫਿਰ ਵੀ ਮੈਨੂੰ ਸਾਰੇ ਮੰਮੀ ਹੋਰੇ ਗਾਲਾਂ ਕੱਢਣ ਲੱਗ ਗਏ ਵੀ ਤੁਸੀਂ ਬੱਚਿਆਂ ਨੂੰ ਨਾ ਕੁੜੀ ਨੂੰ ਐਵੇਂ ਵੱਜ ਪਾਓਗੇ, ਕੱਲ੍ਹ ਨੂੰ ਵਿਆਹ ਵੀ ਕਰਨਾ, ਤੁਸੀਂ ਐਂ ਕਰਦੇ ਹੋ ਨਾ।
ਹਾਂ।
ਤਾਂ ਇੱਕ ਉਮਰ ਛੋਟੀ ਸੀ, ਦਸ ਦਸ ਗਿਆਰਾਂ ਸਾਲ ਦੀ ਸੀ, ਤੇ ਇਹਨੇ ਉੱਠ ਕੇ ਫਿਰ ਮੈਨੂੰ ਕਹਿੰਦੀ ਪਾਪਾ ਚੜਾਓ ਮੈਨੂੰ ਦੂਰੀ ਯਾਰ। ਤਾਂ ਨਹੀਂ, ਮੈਨੂੰ ਐ ਸੀ ਵੀ ਨਹੀਂ ਚੜ੍ਹਨਾ ਇਹਨੇ, ਤਾਂ ਮੈਨੂੰ ਉਸ ਦਿਨ ਤੋਂ ਹੀ ਪਤਾ ਸੀਗਾ ਵੀ ਨਹੀਂ ਕੁਛ ਨਾ ਕੁਛ ਕਰੂਗੀ।
ਅੱਛਾ, ਫਿਰ ਫਿਰ ਇੱਕ ਕਿੱਦਾਂ ਇਸ ਲਾਈਨ ਦੇ ਵਿੱਚ ਕਿਵੇਂ ਗਰੋ ਕੀਤਾ?
ਹਾਂਜੀ, ਬਸ ਉਸ ਤਰ੍ਹਾਂ ਹੀ ਆਪਾਂ ਜਾਨਵਰ ਹੌਲੀ ਹੌਲੀ ਵੱਧਦੇ ਗਏ ਜੀ। ਬਾਕੀ ਇਹਨੂੰ ਥੋੜ੍ਹਾ ਥੋੜ੍ਹਾ ਮੰਨ ਲਾ ਰੁਝਾਨ ਹੈਗਾ। ਹੁਣ ਤਾਂ ਚਲੋ ਸਟੱਡੀ ਦਾ ਬੋਝ ਵੀ ਜ਼ਿਆਦਾ ਹੋ ਜਾਂਦਾ ਜੀ ਨਾ ਬੱਚਿਆਂ 'ਤੇ ਅੱਜ ਕੱਲ੍ਹ, ਤਾਂ ਥੋੜ੍ਹਾ ਸ਼ਾਮ ਨੂੰ ਟਾਈਮ ਘੱਟ ਨਿਕਲਦਾ, ਸੁਬਾਹ ਦੇ ਟਾਈਮ ਆਉਂਦੀ ਆ, ਸ਼ਾਮ ਦੇ ਟਾਈਮ ਕੁਛ ਟਾਈਮ ਦਿੰਦੀ ਆ ਟਿਊਸ਼ਨ ਟਾਸ਼ਨ ਤੋਂ ਆ ਕੇ, ਉਹ ਨਾਲ ਹੱਥ ਵਟਾਉਂਦੀ ਆ, ਜਾਣੀ ਕਿ ਥੋੜ੍ਹਾ ਜਿਹਾ ਨਸਲ ਬਾਰੇ ਜਾਂ ਕਿ ਸਾਰਾ ਕੁਛ ਥੋੜ੍ਹਾ ਇਹਨੂੰ ਧਿਆਨ ਰੱਖਦੀ ਆ ਬਹੁਤ ਜ਼ਿਆਦਾ, ਜਾਣੀ ਕਿ ਇਹਨੂੰ ਐਂ ਹੁੰਦਾ ਵੀ ਸਾਰਾ ਕੁਛ ਦੇਖਾਂ ਜਾਂ ਰਾਈਡਿੰਗ ਕਰਾਂ, ਉਹ ਸਾਰੇ ਕਾਇ ਦਾ ਪੂਰਾ ਸ਼ੌਂਕ ਰੱਖਦੀ ਹੈ ਜੀ।
ਹੂੰ। ਅੱਛਾ। ਰਾਈਡਿੰਗ ਤੇ ਜਾਂਦੀ ਆ?
ਹਾਂਜੀ ਹਾਂਜੀ।
ਕਿੰਨਾ ਕਿੰਨੀ ਕੁ ਸਪੀਡ ਨਾਲ ਭਜਾ ਲੈਂਦੀ ਆ?
ਮਤਲਬ ਆਮ ਤੌਰ 'ਤੇ ਅਸੀਂ ਮੋਟਰਸਾਈਕਲ ਪੈਂਤੀ ਪੁੰਤੀ ਤੇ ਪੈਂਤੀ ਚਾਲੀ 'ਤੇ ਮੋਟਰਸਾਈਕਲ ਨਾਲ ਦੀ ਮੰਨ ਲਾ ਅਸੀਂ ਕ੍ਰੋਸ ਕਰਦੇ ਹਾਂ ਜੇ ਕਿਤੇ ਕਰਦੇ ਹਾਂ ਤਾਂ ਜੀ।
ਅੱਛਾ, ਠੀਕ ਹੈ
ਹਾਂ, ਪੈਂਤੀ ਪੈਂਤੀ ਚਾਲੀ ਦੇ ਵੀ ਕਈ ਵਾਰੀ ਘੋੜੀ ਕ੍ਰੋਸ ਕਰ ਜਾਂਦੀ ਹੈ ਜੀ।
ਜੀ। ਰੋਬਿਨ, ਜਿਵੇਂ ਇਹਨਾਂ ਨੇ ਕਿਹਾ ਕਿ ਇਹਨੂੰ ਨਸਲ ਬਾਰੇ ਨੌਲੇਜ ਰਹਿੰਦੀ ਹੈ, ਉਹਨਾਂ ਨੇ ਪਹਿਲਾਂ ਹੀ ਦੱਸਤਾ ਹਨਾ, ਪਰ ਨਸਲਾਂ ਦੀ ਕੀਮਤ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੀ।
ਹਾਂਜੀ, ਬ ਜੇ ਨਸਲਾਂ ਦੀ ਕੀਮਤ ਦੀ ਗੱਲ ਕਰੀਏ, ਮਾਰਵਾੜੀ ਦੀ ਜਿਹੜੀ ਕੀਮਤ ਹੈ ਉਹ ਨੁਕਰੇ ਨਾਲੋਂ ਜ਼ਿਆਦਾ ਮੰਨੀ ਜਾਂਦੀ ਹੈ, ਕਿਉਂਕਿ ਬਾਕੀ ਇੱਕ ਮਾਰਵਾੜੀ ਦੇ ਵਿੱਚ ਜਿਹੜੀ ਕਰੈਕਟਰਿਸਟਿਕਸ ਆ ਜਾਂਦੀਆਂ ਉਹ ਵੱਧ ਹੁੰਦੀਆਂ ਨੁਕਰਿਆਂ ਨਾਲੋਂ, ਕਿਉਂਕਿ ਨੁਕਰਿਆਂ 'ਚ ਇੱਕ ਵੇਖੀ ਹੁੰਦੀ ਉਹਨਾਂ ਦੀ ਹਾਈਟ ਅਤੇ ਇੱਕ ਜਿਹੜਾ ਮਤਲਬ ਗੁਲਾਬੀਪਨ ਵੇਖਿਆ ਜਾਂਦਾ ਨੁਕਰਿਆਂ ਦਾ।
ਅੱਛਾ। ਹੂੰ
ਪਰ ਜਿਹੜੀ ਮਾਰਵਾੜੀ ਆ ਹੈ ਨਾ, ਉਹਨਾਂ ਦੇ ਪਹਿ ਮਾਰਵਾੜੀ ਦੇ ਵਿੱਚ ਹੀ ਨਸਲ ਆ ਜਾਂਦੀ, ਚੰਬੀ ਨਸਲ ਆ ਜਾਂਦੀ ਹੈ, ਅਬਲਕ ਆ ਜਾਂਦੀ ਆ, ਅਤੇ ਬਾਕੀ ਮਾਰਵਾੜੀ ਦੇ ਵਿੱਚ ਹੋਰ ਵੀ ਕਰੈਕਟਰਿਸਟਿਕਸ ਵਾਹਵਾ ਹੁੰਦੀਆਂ।
ਹੂੰ
ਅਤੇ ਜੇ ਮ ਪ੍ਰਾਈਜ਼ ਦੀ ਗੱਲ ਕਰੀਏ ਤਾਂ ਮਾਰਵਾੜੀ ਦੀ ਜ਼ਿਆਦਾ ਪ੍ਰਾਈਜ਼ ਮੰਨੀ ਜਾਂਦੀ ਆ।
ਹੂੰ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਨੁਕਰੇ, ਕਿੰਨੇ ਤੋਂ ਸ਼ੁਰੂ ਹੁੰਦੇ ਆ ਔਰ ਆਪਣੇ ਘਰ ਦੇ ਵਿੱਚ ਕਿੰਨੇ ਤੱਕ ਦੀ ਹਾਈਐਸਟ ਆਪਾਂ ਖਰੀਦਿਆ ਨੁਕਰਾ?
ਹਾਈਐਸਟ ਆਪਣੇ ਨੁਕਰਾ ਹੈਗਾ ਗਾ ਮਤਲਬ ਚਾਰ, ਮਤਲਬ ਸਟਾਰਟਿੰਗ 'ਤੇ ਜਿਹੜੀ ਆਪਾਂ ਨੁਕਰੀ ਘੋੜੀ ਖਰੀਦੀ ਸੀ ਚਾਰ ਲੱਖ ਦੀ।
ਅੱਛਾ।
ਅਤੇ ਜੇ
ਹਾਂ, ਉਹ ਘੋੜੀ ਆਪਾਂ ਚਾਰ ਲੱਖ ਦੀ ਲਈ ਸੀ, ਉਦੋਂ ਵਛੇਰੀ ਸੀਗੀ ਜੀ, ਉਦੋਂ ਆਪਾਂ ਚਾਰ ਕੁ ਲੱਖ ਦੀ ਲਈ ਸੀਗੀ।
ਅੱਛਾ।
ਅਤੇ ਮਾਰਵਾੜੀ ਦਾ ਜਿਹੜਾ ਰੇਟ ਹੈ ਇਸ ਤਰ੍ਹਾਂ ਜੀ, ਆਪਾਂ ਇੱਕ ਵਛੇਰਾ ਲਿਆ ਸੀਗਾ ਵੀ ਉਹ ਆਪਾਂ ਦਿਲਬਾਗ ਦਾ ਸੀਗਾ, ਉਹ ਆਪਾਂ ਗਿਆਰਾਂ ਦੇ ਆਸੇ ਪਾਸੇ ਲਿਆ ਸੀਗਾ ਜੀ।
ਹੂੰ
ਅਤੇ ਬਾਕੀ ਜਿਹੜੇ ਹੈਗੇ ਨੋਰਮਲ ਜਾਨਵਰ ਹੀ ਸੀਗੇ ਆਪਣੇ ਕੋਲੇ ਸਾਰੇ, ਵੀ ਉਹ ਆਪਣੇ ਕੋਲੇ ਉਹਨਾਂ ਦੇ ਬੱਚੇ ਬੁੱਚੇ ਆ ਗਏ ਅੱਗੇ, ਤਾਂ ਉਵੇਂ ਥੋੜ੍ਹਾ ਮਤਲਬ ਜਾਨਵਰ ਵੱਧ ਗਏ ਜੀ,
ਮਾਰਵਾੜੀ ਕਹਿੰਦੇ ਕਰੋੜਾਂ ਤੱਕ ਇਹਦੀ ਕੀਮਤ ਚਲੀ ਜਾਂਦੀ ਹੈ, ਸੱਚ ਹੈ ਇਹ?
ਚਲੇ ਜਾਂਦੇ ਆ ਜੀ। ਜਿਵੇਂ ਸ਼ੋਅ ਵਗੈਰਾ ਜਿੱਤ ਜਾਂਦੇ ਆ, ਹਾਂਜੀ ਚਲੇ ਜਾਂਦੇ ਆ ਜੀ। ਬਾਬੇ ਖੇੜੀ ਵਾਲੇ ਕੋਲੇ ਅੱਜ ਬਹੁਤ ਚੰਗਾ ਘੋੜਾ ਜੀ।
ਚਲੇ ਜਾਂਦੇ।
ਆਪਣੇ ਪੰਜਾਬ 'ਚ ਹੋਰ ਆ ਦਿਲਬਾਗ ਆ, ਦੇਵਰਾਜ ਆ ਜੀ, ਤਾਂ ਲਾ ਰਤਨਾ ਜੀ, ਤਾਂ ਸੰਦੀਪ ਜੈਤੋ ਵਾਲੇ ਬਾਈ ਕੋਲੇ ਹਨ, ਤਾਂ ਉਹਨਾਂ ਦੇ ਮਤਲਬ ਕੋਈ ਪ੍ਰਾਈਜ਼ ਹੀ ਨਹੀਂ ਉਹਨਾਂ ਘੋੜਿਆਂ ਦੀ ਜੀ।
ਹੂੰ ਅੱਛਾ ਜੀ।
ਹਾਂਜੀ,
ਘਰ ਦੇ ਵਿੱਚ ਕਦੇ ਇਧਰਲੇ ਪਾਸੋਂ ਕਦੇ ਇਹੋ ਜਿਹਾ ਲਾਸ ਹੋਇਆ ਹੋਵੇ ਤੇ ਰੋਬਿਨ ਦਾ ਮਨ ਖਰਾਬ ਹੋਇਆ ਉਹਨਾਂ ਚੀਜ਼ਾਂ ਨੂੰ ਦੇਖ ਕੇ, ਜਾਂ ਕਈ ਵਾਰੀ ਹੋ ਜਾਂਦਾ ਕਿ ਅਸੀਂ ਇੰਨੇ ਦਾ ਲੈ ਕੇ ਆਂਦਾ ਸੀ ਪਰ ਵੇਚਣਾ ਇੰਨੇ 'ਚ ਪੈ ਗਿਆ, ਜਾਂ ਘਰੇ ਕੋਈ ਨੁਕਸਾਨ?
ਤੇ ਐਂ ਬੱਚਿਆਂ ਬੁੱਚਿਆਂ ਦਾ ਤਾਂ ਹੋ ਜਾਂਦਾ ਜੀ ਕਈ ਵਾਰੀ।
ਹੂੰ
ਹੁਣ ਪਿਛਲੇ ਹੋ ਗਏ ਪੰਦਰਾਂ ਕੁ ਦਿਨ ਆਪਣੀ ਇੱਕ ਵਛੇਰੀ ਸੀਗੀ, ਉਹ ਫਾਹਾ ਲੈ ਗਈ ਸੀਗੀ ਅਤੇ ਉਹਦੀ ਡੈਥ ਹੋ ਗਈ ਸੀਗੀ।
ਅੱਛਾ।
ਇਸ ਤਰ੍ਹਾਂ ਦੇ ਲੋਸ ਤਾਂ ਹੁੰਦੇ ਹੀ ਰਹਿੰਦੇ ਆ। ਮੰਨ ਲਓ ਉਹ ਤਾਂ ਜ਼ਰੂਰੀ ਹੈ ਜੀ, ਜੇ ਆਪਣੇ ਕੋਲੇ ਹੈਗੇ ਆ ਤਾਂ ਪ੍ਰੋਫਿਟ ਆਪਾਂ ਲੈਣਾ ਤਾਂ ਲੋਸ ਵੀ ਤਾਂ ਆਪਾਂ ਨੂੰ ਹੀ ਹੋਣਾ ਜੀ।
ਇਹ ਫਾਹਾ ਲੈਣ ਵਾਲੀ ਗੱਲ ਮੈਨੂੰ ਸਮਝ ਨਹੀਂ ਆਈ।
ਉਹ ਗਲ 'ਚ ਰੱਸਾ, ਆਪਦੀ ਮਦਰ ਦਾ ਰੱਸਾ ਜਾਣੀ ਕਿ ਗਲ 'ਚ ਪਾ ਗਈ ਸੀਗੀ ਵਛੇਰੀ, ਤਾਂ ਉਹਦਾ ਗਲ ਘੁੱਟਿਆ ਗਿਆ ਸੀਗਾ ਜੀ।
ਅੱਛਾ। ਅੱਛਾ।
ਹਾਂਜੀ, ਤਾਂ ਉਹ ਉਸ ਤਰ੍ਹਾਂ ਫੰਦਾ ਜਿਹਾ ਲੈ ਲਿਆ ਨੇ ਤਾਂ ਉਹਦਾ ਗਲ ਘੁੱਟਿਆ ਗਿਆ, ਤੇ ਉਹਦੀ ਡੈਥ ਹੋ ਗਈ ਸੀ ਰਾਤ ਨੂੰ।
ਕਿੱਡੀ ਕੁ ਸੀ ਉਹ, ਕਿੰਨੇ ਮਹੀਨੇ?
ਉਹ ਚਾਰ ਕੁ ਮਹੀਨਿਆਂ ਦੀ ਸੀਗੀ ਜੀ।
ਚਾਰ ਕੁ ਮਹੀਨਿਆਂ ਦੀ ਸੀ।
ਹਾਂਜੀ।
ਅੱਛਾ, ਜੇ ਇਹ ਆਪਾਂ ਤਿੰਨ ਚਾਰ ਮਹੀਨਿਆਂ ਦਾ ਕੋਈ ਜੇ ਨੁਕਰੇ ਦਾ ਲੈਂਦੇ ਆ ਤੇ ਉਹ ਬਛੇਰਾ ਹੋਵੇ ਤਾਂ ਉਹ ਕਿੰਨੇ ਕੁ ਦਾ ਪ੍ਰਾਈਸ ਦਾ ਹੁੰਦਾ?
ਆ ਮੰਨ ਲਾ ਹੁਣ ਇਸ ਤਰ੍ਹਾਂ ਜੀ, ਜੇ ਮੰਨ ਲਾ ਲੈਣ ਉਹ ਤਾਂ ਲੱਖ ਰੁਪਈਏ ਦਾ ਹੀ ਮਿਲ ਜਾਂਦਾ ਜੀ, ਤਾਂ ਜੇ ਚੰਗੇ ਮੰਨ ਲਾ ਕਰੈਕਟਰ ਦਾ, ਚੰਗੀ ਲਾਈਨ ਦਾ ਜੀ ਦਸ ਲੱਖ ਦਾ ਵੀ ਨਹੀਂ ਮਿਲਦਾ ਜੀ।
ਅੱਛਾ, ਮਤਲਬ ਦੇਖੋ ਦੇਖ ਇਹਦੀ ਪਰਖ ਨਹੀਂ ਹੋ ਸਕਦੀ, ਇਹਦੀ ਪਰਖ ਨਹੀਂ।
ਹਾਂਜੀ, ਦੇਖੋ ਦੇਖੋ ਪਰ ਨਹੀਂ ਜੀ, ਐਵੇਂ ਆਪਾਂ ਮਤਲਬ ਕਿਉਂਕਿ ਚੰਗੀ ਤੋਂ ਚੰਗੀ ਕੀਮਤ 'ਤੇ ਪਏ ਆ ਜੀ ਜਾਨਵਰ। ਹਾਂਜੀ,
ਅੱਛਾ, ਚੰਗੀ ਤੋਂ ਚੰਗੀ ਕੀਮਤ ਤੇ। ਅੱਛਾ, ਮੇਲਿਆਂ ਦੇ ਵਿੱਚ ਜਦੋਂ ਤੁਸੀਂ ਇਹਨਾਂ ਨੂੰ ਲਿਜਾਂਦੇ ਹੋ ਤੇ ਉੱਥੇ ਸਿਰਫ ਪ੍ਰਦਰਸ਼ਨੀ ਹੁੰਦੀ ਹੈ ਜਾਂ?
ਨਹੀਂ, ਸੇਲ ਪਰਚੇਜ਼ ਵੀ ਆਪਾਂ ਕਰਦੇ ਹਾਂ। ਇਸ ਵਾਰ ਆਪਾਂ ਗਏ ਸੀਗੇ ਮੁਕਤਸਰ ਮੇਲੇ 'ਤੇ, ਜਿਹੜਾ ਹੁਣ ਟੱਪੇ ਹੁਣ ਗਿਆ ਗਾ।
ਹੂੰ ਹੂੰ
ਅਤੇ ਬਾਕੀ ਜ਼ਿਆਦਾ ਦੇਰ ਆਪਾਂ ਉੱਥੇ ਘੋੜੀਆਂ ਲੈ ਕੇ ਜਾਣੀਆਂ ਜਿਹੜੀਆਂ ਆਪਾਂ ਸੇਲ ਕਰਨੀਆਂ ਹੁੰਦੀਆਂ। ਡਿਸਪਲੇ ਵਾਸਤੇ ਆਪਾਂ ਘੱਟ ਲੈ ਕੇ ਆਉਂਦੇ ਕਿਉਂਕਿ ਉਦੋਂ ਠੰਡ ਜ਼ਿਆਦਾ ਹੁੰਦੀ ਆ, ਉਦੋਂ ਡਰ ਹੁੰਦਾ ਵੀ ਘੋੜੀ ਬਿਮਾਰ ਹੀ ਨਾ ਹੋ ਜਾਏ, ਕਿਉਂਕਿ ਇਹ ਬਹੁਤ ਸੈਂਸਟਿਵ ਹੁੰਦੇ ਆ, ਮਾੜੇ ਕੁ ਨਾਲ ਬਿਮਾਰ ਹੋ ਜਾਂਦੇ ਆ।
ਹੂੰ
ਅਤੇ ਇਸ ਵਾਰ ਆਪਾਂ ਇੱਕ ਦੋ ਘੋੜੀਆਂ ਲੈ ਕੇ ਗਏ ਸੀਗੇ, ਦੋ ਤਿੰਨ ਲੈ ਕੇ ਗਏ ਸੀ, ਉਹ ਜਿਹੜੀਆਂ ਸੇਲ ਕਰਨੀਆਂ ਸੀ ਆਪਾਂ ਉਹੀ ਲੈ ਕੇ ਗਏ ਸੀਗੇ।
ਅੱਛਾ।
ਅਤੇ ਬਾਕੀ ਬਹੁਤ ਲੋਕ ਹੁੰਦੇ ਉਹ ਡਿਸਪਲੇ ਵਾਸਤੇ ਵੀ ਲੈ ਕੇ ਆਉਂਦੇ ਆ, ਸ਼ੋਅ ਵਾਸਤੇ ਵੀ ਲੈ ਕੇ ਆਉਂਦੇ, ਜਿਨ੍ਹਾਂ ਨੇ ਪਾਰਟੀਸਪੇਟ ਕਰਾਉਣੀ ਹੁੰਦੀ ਆ ਸ਼ੋਅ ਦੇ ਵਿੱਚ।
ਜਿਵੇਂ ਚੰਗੇ ਘੋੜੇ ਹੁੰਦੇ ਆ ਉਹ ਲੈ ਜਾਂਦੇ ਆ ਜੀ।
ਹੂੰ ਜਿਵੇਂ
ਜਿਵੇਂ ਆਪਣੀਆਂ ਘੋੜੀਆਂ ਹੁੰਦੀਆਂ ਜੀ, ਫਿਰ ਘੋੜੀਆਂ ਜਿਹੜੀ ਸੇਲ ਨਹੀਂ ਕਰਨੀ ਉਹ ਫਿਰ ਐਂ ਹੁੰਦਾ ਜਾਨਵਰ ਬਿਮਾਰ ਨਾ ਹੋ ਜੇ, ਗਾਂ ਸੂਣ ਵਾਲੀਆਂ ਘੋੜੀਆਂ ਹੁੰਦੀਆਂ ਜੀ, ਤਾਂ ਕਰਕੇ ਫਿਰ ਉਦੋਂ ਫਿਰ ਇੱਕ ਇਹੀ ਕਰੀਦਾ ਵੀ ਆਪਾਂ ਨਾ ਹੀ ਜਾ ਕੇ ਘਰੇ ਰੱਖ ਰੁੱਖ ਲਈਦੇ ਜੀ ਇਹਨੂੰ।
ਆਮ ਤੌਰ ਤੇ ਮਾਂ ਪਿਓ ਨੂੰ ਇਹ ਹੁੰਦਾ ਕਿ ਬੱਚੇ ਦਾ ਜਿਹੜੀ ਚੀਜ਼ 'ਚ ਇੰਟਰਸਟ ਆ, ਆਪਾਂ ਉਹਦੀ ਉਹੀ ਲਾਈਨ ਚੁਣ ਕੇ ਦੇਈਏ।
ਹਾਂਜੀ
ਇਹਨਾਂ ਦਾ ਜਿਵੇਂ ਘੋੜਿਆਂ 'ਚ ਜਾਂ ਘੋੜਸਵਾਰੀ 'ਚ ਇੰਟਰਸਟ ਹੈ, ਤੁਸੀਂ ਇਹਨਾਂ ਨੇ ਤਾਂ ਤੇ ਤਾਂ ਬੱਚੇ ਆ, ਚਲੋ ਇਹਨਾਂ ਨੇ ਕਿਹਾ ਤਾਂ ਸ਼ੌਂਕੀਆ ਤੌਰ ਤੇ ਹੈ, ਤੁਸੀਂ ਇਹਨਾਂ ਲਈ ਕੀ ਸੋਚਦੇ ਹੋ, ਅੱਗੇ ਫਿਊਚਰ ਕਾਹਦੇ 'ਚ ਸੋਚਦੇ ਹੋ?
ਹਾਂਜੀ ਹਾਂਜੀ। ਇਸ ਤਰ੍ਹਾਂ ਜੀ, ਮੰਨ ਲਾ ਕੇਰਾਂ ਤਾਂ ਬਾਕੀ ਤਾਂ ਇਹਦਾ ਮਨ ਆ ਜੀ, ਜਿਵੇਂ ਵੀ ਮੰਨ ਲਾ ਇਹ ਕਰੂਗੀ, ਚਾਹੁੰਦੀ ਹੈ ਨਾ, ਉਸੇ ਤਰ੍ਹਾਂ ਹੀ ਹੋਣਾ, ਕਿਉਂਕਿ ਬੱਚੇ 'ਤੇ ਆਪਾਂ ਕਦੇ ਵੀ ਆਪਾਂ ਆਪਦੇ ਹਿਸਾਬ ਨਾਲ ਨਹੀਂ ਚਲਾ ਸਕਦੇ, ਜਿਵੇਂ ਇਹਨਾਂ ਨੇ ਕਰਨਾ ਉਵੇਂ।
ਹੂੰ
ਬਾਕੀ ਜੇ ਇਹ ਹੈ ਵੀ ਸ਼ੌਂਕ ਮੰਨ ਲਾ ਇਹਨਾਂ ਦਾ ਜਿਹੜਾ ਹੈਗਾ ਉਹੀ ਹੋ ਜੇ ਤਾਂ ਉਹ ਬਾਹਲਾ ਵਧੀਆ ਜੀ, ਉਹੀ ਕੰਮ ਕਿੱਤਾ ਬਣ ਜੇ ਆਪਣਾ ਤਾਂ ਉਹ ਬਾਹਲਾ ਵਧੀਆ ਜੀ, ਜਿਵੇਂ ਰਾਈਡਿੰਗ ਕਰ ਲੈਣ ਜਾਂ ਕੁਛ ਵੀ।
ਹੂੰ ਉਹ ਸਿਰਫ ਘਰ ਦੇ ਵਿੱਚ ਹੀ ਰਹੂਗਾ ਜਾਂ ਇਹਨੂੰ ਤੁਸੀਂ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਵੀ ਪੇਸ਼ ਕਰੋਗੇ?
ਨਹੀਂ ਨਹੀਂ, ਲੈ ਕੇ ਜਾਵਾਂਗੇ ਜੀ, ਪ੍ਰੋਫੈਸ਼ਨਲ ਤਰੀਕੇ ਨਾਲ ਵੀ ਲੈ ਕੇ ਜਾਵਾਂਗੇ।
ਪ੍ਰੋਫੈਸ਼ਨਲ ਤਰੀਕੇ ਨਾਲ ਲੈ ਕੇ ਜਾਓਗੇ ਜਿਵੇਂ।
ਹਾਂਜੀ, ਸੋਚ ਇਹੀ ਹੈ ਜੀ, ਅੱਗੇ ਚਲੋ ਰੱਬ ਕੀ ਹੈਗਾ, ਵਾਹਿਗੁਰੂ ਦੀ ਕੀ ਮਰਜ਼ੀ ਹੈ ਨਾ ਜੀ, ਹੋਣਾ ਤਾਂ ਉਹੀ ਹੈ ਜੀ।
ਅੱਛਾ।
ਇਹ ਨਹੀਂ ਪਤਾ ਵੀ ਕੱਲ੍ਹ ਨੂੰ ਆਪਣੇ ਨਾਲ ਕੀ ਹੋਣਾ ਜੀ, ਐਵੇਂ ਆਪਾਂ ਅੱਜ ਕਹਿ ਦਈਏ, ਪਰ ਜੋ ਵੀ ਮੰਨ ਲਾ ਜਿਵੇਂ ਰੱਬ ਕਰਦਾ ਠੀਕ ਹੀ ਕਰਦਾ, ਪਰ ਮੰਨ ਲਾ ਹੈ ਸੋਚ ਇਹੀ ਹੈ ਵੀ ਇਹਨੂੰ ਇਸੇ ਲਾਈਨ 'ਚ ਹੀ ਲੈ ਕੇ ਜਾਵਾਂਗੇ ਜੀ।
ਹੂੰ ਰੋਬਿਨ, ਇੱਕ ਮੋੜ ਇਹੋ ਜਿਹਾ ਹੁੰਦਾ, ਖੈਰ ਹਜੇ ਬਹੁਤ ਛੋਟੇ ਹੋ ਤੇ ਸ਼ਾਇਦ ਤੁਹਾਨੂੰ ਉਸ ਮੋੜ ਦਾ ਪਤਾ ਹੀ ਨਹੀਂ, ਅੰਦਾਜ਼ਾ ਹੀ ਨਹੀਂ ਹੋਣਾ, ਜਦੋਂ ਕਹਿੰਦੇ ਕੁੜੀ ਦੀ ਇੱਕ ਜ਼ਿੰਦਗੀ ਹੈ ਜਿਹੜੀ ਉਹ ਬਦਲ ਜਾਂਦੀ ਹੈ, ਉਹਨੂੰ ਉੱਥੇ ਜਾ ਕੇ ਉਸ ਘਰ ਦੇ ਹਿਸਾਬ ਨਾਲ ਢਲਣਾ ਪੈਂਦਾ ਹੈ, ਚਾਹੇ ਉਹਨੂੰ ਮਨਜ਼ੂਰ ਹੈ ਚਾਹੇ ਨਹੀਂ ਹੈ।
ਹਾਂਜੀ
ਇਹ ਜਿਹੜੀਆਂ ਸਰਦਾਰੀਆਂ ਨੇ ਜਾਂ ਇਹ ਜਿਹੜੀਆਂ ਰੀਝਾਂ ਨੇ, ਇਹ ਸਿਰਫ ਮਾਪਿਆਂ ਦੇ ਘਰੇ ਪੂਰੀਆਂ ਹੁੰਦੀਆਂ ਨੇ, ਹਨਾ? ਉੱਥੇ ਜਾ ਕੇ ਅੱਜ ਸਵਾਲ ਕਰ ਰਹੀ ਹਾਂ, ਹੋ ਸਕਦਾ ਦਸ ਸਾਲਾਂ ਬਾਅਦ ਤੁਸੀਂ ਸ਼ੌਂਕ ਹੀ ਬਦਲ ਜਾਓ, ਤੇ ਉੱਥੇ ਜਾ ਕੇ ਜੇ ਤੁਹਾਨੂੰ ਘੋੜੀਆਂ ਚੋਂ ਤੇ ਪਰਿਵਾਰ ਦੇ ਵਿੱਚੋਂ ਇੱਕ ਚੀਜ਼ ਚੁਣਨਾ ਪਵੇ ਤੇ ਕੀ ਕਰੋਗੇ?
ਮੈਂ ਮਤਲਬ ਘੋੜੀਆਂ ਦੇ ਪਰਿਵਾਰ ਦੇ ਵਿੱਚੋਂ ਮੈਂ ਦੱਸ ਨਹੀਂ ਸਕਦੀ, ਮਤਲਬ ਐਕਸਪਲੇਨ ਨਹੀਂ ਕਰ ਸਕਦੀ ਕਿ ਮੈਂ ਦੋਨਾਂ 'ਚੋਂ ਚੁਣੂੰਗੀ ਕੀ, ਕਿਉਂਕਿ ਮੇਰੇ ਲਈ ਦੋਨੋਂ ਇੰਪੋਰਟੈਂਟ ਹੈ।
ਹਾਂ, ਜੇ ਜੇ ਕਿਉਂਕਿ ਕੋਈ ਵੀ ਨਹੀਂ ਮੇਰੇ ਖਿਆਲ ਨਾਲ, ਜੇ ਪੰਜਾਬ ਦੀ ਗੱਲ ਕਰੀਏ, ਖੈਰ ਹਜੇ ਤਾਂ ਮੈਂ ਫਿਰ ਵੀ ਉੱਥੇ ਹੀ ਜਾਂਦੀ ਹਾਂ ਵੀ ਦਸ ਸਾਲਾਂ ਅੱਗੇ ਤਾਂ ਪਤਾ ਨਹੀਂ ਕੀ ਜਨਰੇਸ਼ਨ ਹੀ ਬਦਲ ਜਾਣੀ ਆ, ਪਰ ਜੇ ਅੱਜ ਦੇ ਹਿਸਾਬ ਨਾਲ ਸੋਚੀਏ ਤੇ ਮੇਰੇ ਖਿਆਲ ਨਾਲ ਕੋਈ ਵੀ ਨਹੀਂ ਚਾਹੁੰਦਾ ਹੋਊਗਾ ਕਿ ਸਾਡੀ ਨੂੰਹ ਹੈ ਜਿਹੜੀ ਉਹ ਘੋੜੀਆਂ ਤੇ ਗੇੜੀਆਂ ਮਾਰੇ।
ਜੀ। ਦੱਸ, ਹਾਂਜੀ, ਕੀ ਹੋਣਾ। ਹਾਂਜੀ ਹਾਂ।
ਇਹੋ ਜਿਹੀਆਂ ਚੀਜ਼ਾਂ ਸੋਚਦੇ ਹੋ ਕਦੇ, ਮਾਈਂਡ 'ਚ ਆਉਂਦੀਆਂ ਨੇ ਜਾਂ ਲੱਗਦਾ ਹੈ ਕਿ ਨਹੀਂ ਮੇਰਾ ਤਾਂ ਜਾਨਵਰਾਂ ਨਾਲ ਹੀ?
ਨਹੀਂ ਨਹੀਂ, ਅੱਜ ਤੱਕ ਕਦੇ ਵੀ ਕਦੇ ਸੋਚਿਆ ਹੀ ਨਹੀਂ ਮੈਂ।
ਤੁਸੀਂ ਤੁਸੀਂ ਨਹੀਂ ਕਦੇ ਇਹਨਾਂ ਚੀਜ਼ਾਂ ਬਾਰੇ ਸੋਚਦੇ?
ਮੰਨ ਲਾ ਇਸ ਤਰ੍ਹਾਂ ਤਾਂ ਹੈਗਾ ਜੀ, ਮੰਨ ਲਾ ਐਵੇਂ ਸੋਚ ਤਾਂ ਹੁੰਦੀ ਹੈ ਜੀ, ਬਾਕੀ ਕੋਈ ਐਵੇਂ ਦਾ ਪਰਿਵਾਰ ਜਾਂ ਉਹ ਹੋਇਆ ਵੀ ਤਾਂ ਵਿਆਹਾਂਗੇ ਆਪਾਂ ਘੋੜੀਆਂ ਵਾਲਿਆਂ ਦੇ ਘਰੇ ਜੀ, ਵੀ ਜਿੱਥੇ ਘੋੜੀਆਂ ਹੋਣ ਜਾਂ ਮੰਨ ਲਾ ਜਾਨਵਰ ਰੱਖਦੇ ਹੋਣ, ਹਾਂ ਉੱਥੇ ਹੀ।
ਜਿੱਥੇ ਜਿੱਥੇ ਸੱਸ ਪਹਿਲਾਂ ਹੀ ਗੇੜੀ ਮਾਰਦੀ ਹੋਵੇ।
ਮਤਲਬ ਅਸੀਂ ਤਾਂ ਇਹ ਕਹਿੰਦੇ ਹਾਂ, ਸਾਡੀ ਜੇ ਨੂੰਹ ਵੀ ਆਵੇ ਕੱਲ੍ਹ ਨੂੰ ਅੱਗੇ ਜਾ ਕੇ ਹੁਣ, ਤਾਂ ਮੰਨ ਲਓ ਉਹ ਵੀ ਘੋੜੀਆਂ ਘਾੜੀਆਂ 'ਤੇ ਚੜ੍ਹਦੀ ਹੋਵੇ ਤਾਂ ਆਪਾਂ ਉਹੀ ਕਰਾਂਗੇ ਜੀ, ਸਪੋਰਟ ਪੂਰੀ ਕਰਾਂਗੇ, ਉਹ ਵੀ ਤਾਂ ਧੀ ਹੁੰਦੀ ਹੈ ਜੀ ਆਪਦੀ।
ਅੱਛਾ, ਉਹ ਉਹਨੂੰ ਵੀ ਸਪੋਰਟ ਕਰਾਂਗੇ। ਨਹੀਂ ਨਾ ਨਹੀਂ, ਇਹ ਇਹ ਬਹੁਤ ਵਧੀਆ, ਬਹੁਤ ਚੰਗੀ ਸੋਚ ਹੈ।
ਹਾਂਜੀ ਹਾਂਜੀ
ਖੈਰ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਔਰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕਿਉਂਕਿ ਮੈਨੂੰ ਲੱਗਦਾ ਮੇਰੀ ਇਹ ਘੋੜੀਆਂ ਦੇ ਰਿਗਾਰਡਿੰਗ ਪਹਿਲੀ ਇੰਟਰਵਿਊ ਸੀ ਔਰ ਸ਼ਾਇਦ ਮੈਨੂੰ ਇੰਨਾ ਨੌਲੇਜ ਵੀ ਨਹੀਂ ਸੀ।
ਹਾਂਜੀ
ਚਲੋ ਨਿਹੰਗ ਸਿੰਘਾਂ ਦੇ ਨਾਲ ਜਦੋਂ ਕਿਤੇ ਮਿਲਦੇ ਆ ਤਾਂ ਉਹਨਾਂ ਨੂੰ ਪੁੱਛਦੇ ਰਹੀਦਾ ਤੇ ਉਹ ਦੱਸਦੇ ਰਹਿੰਦੇ ਆ, ਪਰ ਅਸਲ ਦੇ ਵਿੱਚ ਜਦੋਂ ਪਰਿਵਾਰ ਦੇ ਵਿੱਚ ਜਾਂ ਘਰ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਰੱਖਦੇ ਆ ਤੇ ਕੀ ਸੋਚ ਕੇ ਰੱਖੀਆਂ ਜਾਂਦੀਆਂ ਨੇ, ਕਿਉਂਕਿ ਘਰੋਂ ਬਹੁਤ ਗਾਲਾਂ ਪੈਂਦੀਆਂ ਹੋਣਗੀਆਂ।
ਹਾਂਜੀ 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 ਹਾਂਜੀ। ਨਹੀਂ, ਇਸ ਤਰ੍ਹਾਂ ਪਰਿਵਾਰ ਦੀ ਸਪੋਰਟ ਹੁੰਦੀ ਹੈ ਪੂਰੀ, ਜੇ ਪਰਿਵਾਰ ਦੀ ਸਪੋਰਟ ਨਾ ਹੋਵੇ, ਐਵੇਂ ਭਾਂਡੇ ਹੀ ਚਲਾ ਚਲਾ ਵੱਜੀ ਜਾਣ, ਫਿਰ ਵੀ ਨਹੀਂ ਰੱਖ ਸਕਦਾ ਬੰਦਾ, ਦੋ ਦਿਨ ਰੱਖ ਲੂ, ਚਾਰ ਦਿਨ ਰੱਖ ਲੂ ਜੀ।
ਹਾਂ,
ਤਾਂ ਇਹਦੇ 'ਚ ਇਹ ਹੁੰਦਾ ਵੀ ਜੇ ਆਪਾਂ ਕਿਤੇ ਬਾਹਰ ਵੀ ਫਿਰਦੇ ਹਾਂ ਤਾਂ ਆਪਣੇ ਘਰੇ ਪੰਜ ਦਸ ਬੰਦੇ ਆ ਗਏ ਵੀ, ਘੋੜਿਆਂ ਵਾਲਿਆਂ ਦਾ ਇਹ ਹੁੰਦਾ ਜੀ ਵੀ ਉਹਨਾਂ ਦੇ ਪਤੀਲੀ ਚਾਹ ਲਈ ਟਿਕੀ ਰਹਿੰਦੀ ਹੈ ਜੀ। ਇਹ ਹਕੀਕਤ ਹੈ, ਸਰਪੰਚ ਵਾਲਾ ਕੰਮ ਹੈ ਜੀ, ਕਿਉਂਕਿ ਚਾਰ ਆ ਗਏ, ਚਾਰ ਚਲੇ ਗਏ ਜੀ, ਤਾਂ ਇਹ ਫਿਰ ਸਾਰਾ ਦਿਨ ਮਤਲਬ ਜੇ ਉਹੀ ਆ ਵੀ ਜੇ ਪਰਿਵਾਰ ਦਾ ਸਾਥ ਹੈਗਾ ਤਾਂ ਆਪਾਂ ਨੂੰ ਫੇਰ ਹੀ ਹੈ।
ਸਰਪੰਚੀ ਵਾਲਾ ਕੰਮ ਹੈ।
ਫਿਰ ਜੇ ਆਪਾਂ ਹੁਣ ਇਕੱਲਾ ਬਾਰ ਬੰਦ ਕਰਕੇ ਤੇ ਇਕੱਲਾ ਬਸ ਇੱਥੇ ਵਿਖਾ ਕੇ ਮੋੜ ਦੂਗੇ, ਉਹ ਵੀ ਨਹੀਂ ਨਾ ਚੰਗਾ ਲੱਗਦਾ ਜੀ।
ਹਾਂ,
ਹਾਂਜੀ, ਇਹ ਪਰਿਵਾਰ ਦੀ ਸਪੋਰਟ ਨਾਲ ਹੀ ਹੈ ਸਾਰਾ ਕੁਛ।
ਬਿਲਕੁਲ ਸਹੀ ਗੱਲ ਹੈ। ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਬਿਲਕੁਲ ਇਹ ਪਿਓ ਧੀ ਦੀ ਉਹ ਜੋੜੀ ਸੀ ਜਿਹੜੀ ਘੋੜੀਆਂ ਦੀ ਸ਼ੌਕੀਨ ਹੈ। ਪਹਿਲਾਂ ਪਿਓ ਨੂੰ ਸ਼ੌਂਕ ਪੈਂਦਾ ਤੇ ਫਿਰ ਉਹੀ ਸ਼ੌਂਕ ਹੈ ਜਿਹੜਾ ਉਹ ਧੀ ਨੂੰ ਪੈਂਦਾ, ਪਰ ਪਿਤਾ ਦੇ ਵੱਲੋਂ ਉਸ ਨੂੰ ਇਨਕਾਰ ਨਹੀਂ ਕੀਤਾ ਜਾਂਦਾ, ਬਲਕਿ ਸਪੋਰਟ ਕੀਤਾ ਜਾਂਦਾ ਹੈ। ਔਰ ਅੱਜ ਵਧੀਆ ਇਲਾਕੇ ਦੇ ਵਿੱਚ ਚੰਗਾ ਨਾਮ ਹੈ ਜਿਹੜਾ ਉਹ ਦੋਨੇ ਪਿਓ ਧੀ ਦੀ ਜੋੜੀ ਹੈ ਜਿਹੜੀ ਉਹ ਖੱਟ ਰਹੀ ਹੈ, ਤਾਂ ਉਹ ਸਿਰਫ ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਸਵਾਰੀ ਇਹਨਾਂ ਘੋੜੀਆਂ ਘੋੜਿਆਂ ਕਰਕੇ ਹੀ ਹੈ। ਤਾਂ ਤੁਹਾਨੂੰ ਸਾਡੀ ਅੱਜ ਦੀ ਇੰਟਰਵਿਊ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਕੈਮਰਾਮੈਨ ਕਿੰਦੇ ਦੇ ਨਾਲ ਮੈਂ Gagan Sidhu, Liv On channel, Gidderbaha.